ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ ਸਾਹਿਬ। ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਹਾਂਜੀ ਭੰਗੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ ਪੰਨੂ ਸਾਹਿਬ। ਪੰਨੂ ਸਾਹਿਬ, ਤੁਸੀਂ ਸੰਘਰਸ਼ ਲੜ ਰਹੇ ਸੀ 13 ਫਰਵਰੀ ਤੋਂ, ਸ਼ੰਭੂ ਬਾਰਡਰ ਧਰਨਾ ਲੱਗਿਆ ਹੋਇਆ ਸੀ ਤੇ ਨਾਲੋਂ ਨਾਲ ਖਨੌਰੀ ਬਾਰਡਰ ਧਰਨਾ ਲੱਗਿਆ ਹੋਇਆ ਸੀ।
ਹਾਂ
ਸਰਕਾਰ ਵੱਲੋਂ ਧਰਨਾ ਉੱਥੋਂ ਚੁਕਵਾਤਾ ਗਿਆ ਤੇ ਸਾਰੇ ਲੋਕ ਇਹ ਗੱਲ ਮਨਾਂ ਦੇ ਵਿੱਚ ਸਵਾਲ ਹੈ ਸਾਰੇ ਲੋਕਾਂ ਦੇ, ਤੁਸੀਂ ਦੱਸਿਓ, ਉਸ ਤੋਂ ਬਾਅਦ ਆਪਾਂ ਹੋਰ ਗੱਲਾਂ ਬਾਤਾਂ ਕਰਾਂਗੇ ਕਿ ਜਦੋਂ ਸਰਕਾਰ ਨੇ ਇਹ ਫੈਸਲਾ ਲਿਆ ਕਿ ਕਿਸਾਨਾਂ ਨੂੰ ਹੁਣ ਬਾਰਡਰਾਂ ਤੋਂ ਹਟਾਇਆ ਜਾਊਗਾ, ਕਿਸਾਨ ਲੀਡਰਸ਼ਿਪ ਕੋਲੇ ਇੱਦਾਂ ਦੀ ਕੋਈ ਪਹਿਲਾਂ ਇਨਫੋਰਮੇਸ਼ਨ ਸੀ ਜਾਂ ਕਿਸਾਨਾਂ ਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਸਰਕਾਰ ਨੇ ਆਪਣਾ ਐਕਸ਼ਨ ਸ਼ੁਰੂ ਕਰਤਾ?
ਹਾਂਜੀ ਹਾਂਜੀ, ਇਹ ਦੇਖੋ ਪੂਰੇ 13 ਫਰਵਰੀ ਤੋਂ ਇਹ ਆਪਣਾ ਮੋਰਚੇ ਚੱਲ ਰਹੇ ਸੀ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਦੇ ਰਾਜਸਥਾਨ, ਤੇ ਇਹਦੇ ਮਤਲਬ ਵੱਖਰੇ ਵੱਖਰੇ ਪੜਾਅ ਆਏ ਆ ਸਾਰੇ ਮੋਰਚੇ ਦੇ ਦੌਰਾਨ। ਜਦੋਂ ਇਹ ਮੀਟਿੰਗਾਂ ਸ਼ੁਰੂ ਹੋਈਆਂ, 14 ਫਰਵਰੀ ਨੂੰ ਪਹਿਲਾਂ ਮੀਟਿੰਗ ਸੀ, ਦੂਜੀ ਮੀਟਿੰਗ 22 ਫਰਵਰੀ ਨੂੰ, ਮੁੜ ਕੇ 19 ਮਾਰਚ ਨੂੰ ਸੀ, ਜੋ ਕੇਂਦਰੀ ਮੰਤਰੀਆਂ ਨਾਲ ਚੰਡੀਗੜ੍ਹ ਮੀਟਿੰਗ ਹੋ ਰਹੀ ਸੀ।
ਜੀ
ਉਦੋਂ ਇਹਨਾਂ ਨੇ 18 ਤਰੀਕ ਨੂੰ ਕੋਈ ਉੱਥੇ ਫੋਰਸ ਵਗੈਰਾ ਇਕੱਠੀ ਕਰਨੀ ਸ਼ੁਰੂ ਕੀਤੀ ਸੀ, ਪਰ ਸਾਨੂੰ ਕੋਈ ਖਬਰ ਨਹੀਂ ਸੀ, ਨਾ ਸਾਡੇ ਨਾਲ ਕੋਈ ਸਰਕਾਰ ਨੇ ਇਨਫੋਰਮੇਸ਼ਨ ਸਾਂਝੀ ਕੀਤੀ ਵੀ ਕੋਈ ਇਸ ਤਰੀਕੇ ਦੇ ਅਸੀਂ ਕੋਈ ਉਠਾਉਣਾ ਚਾਹੁੰਦੇ ਹਾਂ ਜਾਂ ਤੁਹਾਡਾ ਕੀ ਪੱਖ ਹੈ ਜਾਂ ਕੀ ਆ। ਕੋਈ ਇਨਫੋਰਮੇਸ਼ਨ ਸਰਕਾਰ ਵੱਲੋਂ ਸਾਂਝੀ ਨਹੀਂ ਕੀਤੀ ਗਈ, ਨਾ ਕੇਂਦਰ ਵੱਲੋਂ, ਨਾ ਪੰਜਾਬ ਵੱਲੋਂ, ਨਾ ਕਿਸੇ ਏਜੰਸੀ ਵੱਲੋਂ। ਉਸ ਦੇ ਵਿੱਚ ਜਦੋਂ ਮੀਟਿੰਗ 19 ਤਰੀਕ ਨੂੰ ਸਾਡੇ ਆਗੂ ਸਾਹਿਬਾਨ 28 ਆਗੂ ਉੱਥੇ ਜਾਂਦੇ ਆ ਮੀਟਿੰਗ ਕਰਨ, ਤਾਂ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਇਹਨਾਂ ਮੰਤਰੀਆਂ ਨਾਲ, ਪੰਜਾਬ ਦੇ ਮੰਤਰੀਆਂ ਨਾਲ, ਵੀ ਇਹ ਫੋਰਸ ਕਾਹਦੇ ਵਾਸਤੇ ਲਾਈ ਆ? ਤੇ ਉਹ ਕਹਿ ਰਿਹਾ ਵੀ ਅਸੀਂ ਨਸ਼ਿਆਂ ਨੁਸ਼ਿਆਂ ਵਾਸਤੇ ਲਾਈ ਆ, ਇਹ ਆਟੇ ਦੇ ਲੂਣ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਗੀ। ਸਾਡਾ ਇਹ ਸੀਗਾ ਵੀ ਸਾਡਾ ਅੰਦਾਜ਼ਾ ਇਹ ਸੀ ਕਿ ਅਸੀਂ ਤਾਂ ਕੇਂਦਰ ਸਰਕਾਰ ਨਾਲ ਲੜ ਰਹੇ ਹਾਂ। ਸੜਕਾਂ ਜਿਹੜੀਆਂ ਰੋਕੀਆਂ ਉਹ ਹਰਿਆਣਾ ਸਰਕਾਰ ਨੇ ਰੋਕੀਆਂ ਕੇਂਦਰ ਸਰਕਾਰ ਦੇ ਕਹਿਣ ਤੇ, ਉਹਦੇ ਇਸ਼ਾਰੇ ਉੱਤੇ, ਤੇ ਇਹ ਇਹਨਾਂ ਨਾਲ ਤਾਂ ਸਾਡਾ ਕੋਈ ਹੈ ਨਹੀਂਗਾ ਪੰਜਾਬ ਸਰਕਾਰ ਨਾਲ। ਇਹ ਇਸ ਤਰੀਕੇ ਦਾ ਸਟੈਪ ਕਿਉਂ ਚੁੱਕਣਗੇ? ਇਹ ਜਿਹੜੀ ਕੇਂਦਰ ਸਰਕਾਰ ਨਾਲ ਲੜਾਈ ਉਹ ਆਪਣੇ ਗਲ ਕਿਉਂ ਪਾਉਣਗੇ? ਸਾਡਾ ਇਹ ਅੰਦਾਜ਼ਾ ਨਹੀਂ ਸੀ ਹੈਗਾ, ਜਾਂ ਅਸੀਂ ਅੰਦਾਜ਼ਾ ਲਾਉਣ 'ਚ ਸਫਲ ਨਹੀਂ ਹੋਏ। ਤੇ ਉਸ ਤੋਂ ਬਾਅਦ ਵੀ ਜਦੋਂ ਮੀਟਿੰਗ ਮੁੱਕਦੀ ਹੈ 4 ਵਜੇ ਜਿਹੜੀ ਕੇਂਦਰੀ ਮੰਤਰੀਆਂ ਨਾਲ, ਉਸ ਤੋਂ ਬਾਅਦ ਫਿਰ ਇਹਨਾਂ ਦੇ ਮੰਤਰੀਆਂ ਨਾਲ ਮੀਟਿੰਗ ਹੁੰਦੀ ਹੈ।
ਜੀ
ਫਿਰ ਇਹ ਪ੍ਰੈਸ ਬਾਅਦ 'ਚ ਪ੍ਰੈਸ 'ਚ ਵੀ ਦੱਸਦੇ ਆ ਆਪਣੇ ਕਟਾਰੂ ਚੱਕ ਜਾਂ ਦੂਜਾ ਖੁੰਡੀਆ ਸਾਹਿਬ ਵੀ ਸਾਡਾ ਕੋਈ ਨਹੀਂ ਜੀ ਇਸ ਤਰ੍ਹਾਂ ਦਾ ਹੈਗਾ, ਇਹ ਬਕਾਇਦਾ ਬਿਆਨ ਦਿੰਦੇ ਆ ਆਗੂ ਵੀ, ਜਿਹੜੇ ਸਾਡੇ ਆਗੂ ਉਹ ਵੀ ਇਸ ਤਰ੍ਹਾਂ ਦੀ ਗੱਲ ਕਰਦੇ ਆ। ਉਸ ਤੋਂ ਬਾਅਦ ਜੋ ਵਾਪਰਦਾ ਅਸਲ ਦੇ ਵਿੱਚ ਇਹਨਾਂ ਨੇ ਜੋ ਕੀਤਾ ਕਾਰਪੋਰੇਟ ਦੇ ਦਬਾਅ ਥੱਲੇ ਮੋਦੀ ਸਰਕਾਰ ਨੇ, ਮੋਦੀ ਸਰਕਾਰ ਵੱਲੋਂ ਕੇਜਰੀਵਾਲ ਨੂੰ ਕਹਿਣ ਦੇ ਉੱਤੇ ਉੱਧਰੋਂ ਇਹ ਸਾਰਾ ਜਿਹੜਾ ਇਹਨਾਂ ਦਾ ਦਬਾਅ ਥੱਲੇ ਭਗਵੰਤ ਮਾਨ ਨੇ ਕੀਤਾ। ਭਗਵੰਤ ਮਾਨ ਦੀ ਜਿਸ ਤਰ੍ਹਾਂ ਦੀ ਆਪਣੀ ਹੈਸੀਅਤ ਤੋਂ ਆਪਾਂ ਸਾਰੇ ਜਾਣਦੇ ਹਾਂ, ਜੋ ਇਹ ਰਬੜ ਦੀ ਮੋਹਰ ਵਰਗਾ ਹੀ ਮੁੱਖ ਮੰਤਰੀ ਆ। ਇਸ ਕਰਕੇ ਇਹ ਜੋ ਵੀ ਵਾਪਰਿਆ ਵਾ ਇਹ ਸਰਕਾਰ ਦੀ ਜਿਹੜੀ ਆ ਨਲਾਇਕੀ ਵੀ ਆ, ਸਰਕਾਰ ਦਾ ਇਹ ਕਹਿ ਲਓ ਕਿ ਆਪਣਾ ਇਹ ਧੋਖਾ ਕੀਤਾ ਗਿਆ ਵਾ, ਇਹ ਇੱਕ ਆਪਣਾ ਕਿਹੜਾ ਭਰੋਸਾ ਤੋੜਿਆ ਗਿਆ ਵਾ। ਇਹ ਵਿਸ਼ਵਾਸਘਾਤ ਇਹਨੂੰ ਕਿਹਾ ਜਾ ਸਕਦਾ। ਕਦੀ ਵੀ ਕਿਸੇ ਖਾੜਕੂ ਗਰੁੱਪ ਵੀ ਆਪਣੇ ਚੱਲਦੇ, ਜਦੋਂ ਹਥਿਆਰਬੰਦ ਘੋਲ ਵੀ ਚੱਲਦੇ, ਉਦੋਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ, ਜੰਗਾਂ ਦੇ ਵਿੱਚ ਵੀ ਦੋ ਦੇਸ਼ਾਂ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਪਰ ਜਦੋਂ ਉਹ ਮੀਟਿੰਗ ਉਹਨਾਂ 'ਚ ਆਗੂਆਂ 'ਚ ਕੋਈ ਗੱਲ ਮੁੱਕੇ ਨਾ ਮੁੱਕੇ, ਉਹਨਾਂ ਨੂੰ ਲਾਂਘਾ ਦੇ ਕੇ ਸੁਰੱਖਿਅਤ ਥਾਂ ਪਹੁੰਚਾਉਣਾ ਹੁੰਦਾ ਵਾ। ਤੇ ਇਹਨਾਂ ਨੇ ਜੋ ਕੀਤਾ, ਇਹ ਧੋਖੇ ਨਾਲ ਸਾਰਾ ਕੁਝ ਕੀਤਾ ਤੇ ਇਸ ਦਾ ਖਮਿਆਜਾ ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਸਰਕਾਰ ਬਹੁਤ ਬੁਰੀ ਤਰ੍ਹਾਂ ਭੁਗਤਣਾ ਪਊਗਾ। ਤੇ ਪੰਜਾਬ ਦੀ ਸਰਕਾਰ, ਆਪਣੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਵਿੱਚ ਆਪਣੀ ਸਿਆਸੀ ਖੁਦਕੁਸ਼ੀ ਕੀਤੀ ਹੈ, ਅਸੀਂ ਤੇ ਗਿਣਦੇ ਹਾਂ।
ਜੀ ਪੰਨੂ ਸਾਹਿਬ, ਇੱਕ ਗੱਲ ਹੋਰ ਦੱਸਿਓ ਮੈਨੂੰ।
ਹਾਂ
13 ਫਰਵਰੀ 24 ਤੋਂ ਮੋਰਚੇ ਲੱਗੇ ਸੀ ਇੱਥੇ, ਉਦੋਂ ਦੇਸ਼ ਦੇ ਵਿੱਚ 24 ਵਾਲੀ ਇਲੈਕਸ਼ਨ ਸੀ। ਇੱਕ ਸਵਾਲ ਇਹ ਵੀ ਖੜਾ ਹੋਇਆ ਕਿ ਜਿਹੜਾ ਆਹ ਮੋਰਚਾ ਸੀ, ਇਹ ਮੋਰਚਾ ਇਲੈਕਸ਼ਨ ਤੋਂ ਪਹਿਲਾਂ ਹੀ ਕਿਉਂ ਲੱਗਿਆ?
ਹਾਂਜੀ
ਕਿਉਂਕਿ ਹੁਣ ਤਾਂ ਨਾ ਤਾਂ ਸਰਕਾਰ ਕੋਈ ਫੈਸਲਾ ਲੈ ਸਕਦੀ ਹੈ, ਚੋਣ ਜਾਬਤਾ ਲਾਗੂ ਹੋ ਜਾਣਾ, ਕਿ ਇਸ ਮੋਰਚੇ ਦਾ ਜ਼ਿਆਦਾ ਕੋਈ ਜਿਹੜਾ ਬੈਨੀਫਿਟ ਹੈ ਉਹ ਬੈਨੀਫਿਟ ਮਿਲਣਾ ਨਹੀਂ। ਦੂਜਾ ਨਾਲੋਂ ਨਾਲ ਸਵਾਲ ਖੜੇ ਹੋਏ, ਇਹ ਸਵਾਲ ਕਿਸਾਨਾਂ ਨੇ ਹੀ ਜਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਹੀ ਸਵਾਲ ਉਠਾਏ ਕਿ ਜਿਹੜਾ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਚੱਲ ਰਿਹਾ, ਇਸ ਮੋਰਚੇ ਨੇ SKM ਨੂੰ ਕਮਜ਼ੋਰ ਕਰਨਾ ਤੇ ਇਸ ਮੋਰਚੇ ਨੇ ਕਿਸਾਨ ਮੂਵਮੈਂਟ ਨੂੰ ਕਮਜ਼ੋਰ ਕਰਨਾ। ਤੇ ਹੁਣ ਕਿਸਾਨ ਆਗੂ ਗੱਲ ਰੱਖ ਵੀ ਰਹੇ ਨੇ ਕਿ ਦੇਖੋ ਅਸੀਂ ਤਾਂ ਆਹ ਗੱਲਾਂ ਪਹਿਲਾਂ ਵੀ ਕਹੀਆਂ ਸੀ ਤੇ ਹੁਣ ਵੀ ਕਹਿ ਰਹੇ ਹਾਂ ਕਿ ਸ਼ੰਭੂ ਤੇ ਖਨੌਰੀ ਮੋਰਚੇ ਦੇ ਜਿਹੜੇ ਦੋਨੋਂ ਫੋਰਮ ਨੇ, ਕਿ ਕਿਸਾਨ ਮਜ਼ਦੂਰ ਮੋਰਚਾ ਤੇ SKM non political, ਕਿ ਆਹ ਦੇਖੋ ਇਹਨਾਂ ਨੇ SKM ਕਮਜ਼ੋਰ ਕਰਨਾ ਸੀ ਤੇ ਕਿਸਾਨੀ ਮੂਵਮੈਂਟ ਦੇ ਉੱਪਰ ਸੱਟ ਮਾਰਨੀ ਸੀ, ਉਹ ਸੱਟ ਮਾਰਤੀ। ਇਹ ਗੱਲਾਂ ਨਿਕਲਦੀਆਂ ਰਹੀਆਂ, ਨਾਲੋਂ ਨਾਲ ਸੰਘਰਸ਼ ਦੇ ਚੱਲਦੀਆਂ ਰਹੀਆਂ ਪੰਨੂ ਸਾਹਿਬ।
ਹਾਂਜੀ ਹਾਂਜੀ। ਅੱਛਾ ਜੀ, ਇਸ ਤਰ੍ਹਾਂ ਸੇ ਦੇਖੋ, ਜਦੋਂ ਪਹਿਲਾਂ ਅੰਦੋਲਨ ਹੋਇਆ ਵਾ, ਉਹਦੇ ਵਿੱਚ ਉਹਨਾਂ ਲਿਖਤੀ ਮੰਗਾਂ ਮੰਨੀਆਂ ਸੀ, MSP ਦੀ ਗਰੰਟੀ ਦੇ ਕਾਨੂੰਨ ਬਣਾਉਣ ਬਾਰੇ ਜਾਂ ਬਾਕੀ ਜਿੰਨੀਆਂ ਵੀ ਮੰਗਾਂ ਸੀਗੀਆਂ, ਉਹ ਮੰਗਾਂ ਦਾ ਉਹਨਾਂ ਨੂੰ ਕੁਝ ਨਹੀਂ ਕੀਤਾ 1.5 ਪੌਣੇ 2 ਸਾਲ। ਅਸੀਂ ਇਹ ਬਣਾਇਆ ਸੀਗਾ ਕਿ ਇਸ ਵੇਲੇ ਜਦੋਂ ਵੀ ਕੋਈ ਸੱਟ ਮਾਰਨੀ ਹੋਵੇ, ਉਹ ਵੋਟਾਂ ਤੋਂ ਪਹਿਲਾਂ ਸਰਕਾਰ ਤੇ ਮਾਰਨੀ ਚਾਹੀਦੀ ਆ, ਕਿਉਂਕਿ ਇਹਨਾਂ ਦਾ ਇਹ ਹੋਰ ਤੇ ਕੀ ਗਿਣਦੇ ਪੋਲੀਟੀਕਲੀ ਆ, ਤੇ ਪੋਲੀਟੀਕਲੀ ਨੁਕਸਾਨ ਤੋਂ ਹੀ ਕੋਈ ਇਹ ਕਰਕੇ ਕੋਈ ਕਿਸਾਨਾਂ ਦਾ ਕੋਈ ਜਿਹੜੀ ਆ ਕੋਈ ਮਸਲੇ ਦਾ ਹੱਲ ਕਰ ਸਕਦੇ ਆ। ਇਸ ਕਰਕੇ ਉਹ ਬਿਲਕੁਲ ਠੀਕ ਸੀ, ਬਿਲਕੁਲ ਸਾਡਾ ਉਹ ਮੋਰਚਾ ਲਾਉਣਾ ਦਾ ਸਮਾਂ ਠੀਕ ਸੀ, ਉਹ ਦਿੱਲੀ ਜਾਣ ਦਾ ਸਾਡਾ ਕੂਚ ਕਰਨ ਦਾ ਦਿੱਲੀ ਜਾਣ ਦਾ ਐਲਾਨ ਸੀ। ਜੋ ਵੀ ਸਰਕਾਰ ਨੇ ਇੱਥੇ ਰੋਕਿਆ, ਉਹ ਗੈਰ ਕਾਨੂੰਨੀ ਤੌਰ ਤੇ ਸੜਕਾਂ ਜਿਹੜੀਆਂ ਵਾ ਉਹਨਾਂ ਰੋਕੀਆਂ ਹਰਿਆਣਾ ਸਰਕਾਰ ਨੇ। ਇੱਥੇ ਤੇ ਹਾਈ ਕੋਰਟ ਹਰਿਆਣਾ ਜਿਹੜੀ ਆ ਆਪਣੀ ਪੰਜਾਬ ਹਰਿਆਣਾ ਹਾਈ ਕੋਰਟ, ਉਹਦਾ ਫੈਸਲਾ ਵੀ ਆਇਆ ਪਿਆ ਵਾ 24 ਆਪਣੇ ਦਾ ਜੂਨ ਦੇ ਵਿੱਚ ਵੀ ਇਹ ਸੜਕਾਂ ਹਰਿਆਣਾ ਸਰਕਾਰ ਨੇ ਰੋਕੀਆਂ ਤੇ ਕੱਢਣ, ਇਹ ਸੜਕਾਂ ਮਤਲਬ ਕਰਨ। ਇਹ ਵੀ ਗੱਲ ਸੀ। ਦੂਸਰੀ ਗੱਲ ਜਿਹੜੀ ਆ ਰਹੀ ਆ ਕਿ ਉਹ ਚੋਣ ਜਾਬਤਾ ਲੱਗ ਗਿਆ। ਚੋਣ ਜਾਬਤੇ ਨਾਲ ਸੰਘਰਸ਼ ਦਾ ਕੋਈ ਸੰਬੰਧ ਨਹੀਂ ਹੁੰਦਾ। ਇਹ ਜੋ ਵੀ ਬੁੱਧੀਜੀਵੀਆਂ ਨੇ, ਜੋ ਚੈਨਲਾਂ ਤੇ ਬੈਠਦੇ ਆ, ਜਾਂ ਜਿਹੜੇ ਆਪਣੇ ਇਹ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੇ, ਇਹ ਜਾਣ ਕੇ ਭਰਮ ਫੈਲਾਇਆ ਗਿਆ, ਜਿਸ 'ਚ ਕੋਈ ਵੀ ਕਿਸੇ ਕਿਸਮ ਦੀ ਦਲੀਲ ਨਹੀਂ, ਕੋਈ ਲੌਜਿਕ ਨਹੀਂ ਕਿ ਇਹ ਜੀ ਕਿਸਾਨ ਲਹਿਰ ਨੂੰ ਸੱਟ ਮਾਰੂਗਾ, ਜੇ ਮਾਰੂਗਾ, ਜੇ ਇਹ ਕਿਸਾਨ ਲਹਿਰ ਨੂੰ ਸੱਟ ਮਾਰਨ ਵਾਲੀ ਕੋਈ ਗੱਲ ਹੀ ਨਹੀਂ। ਇਹ ਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, MSP ਦੀ ਗਰੰਟੀ ਦਾ ਕਾਨੂੰਨ, ਕਿਸਾਨਾਂ ਦਾ ਕਰਜ਼ਾ, ਡਾਕਟਰ ਸਵਾਮੀਨਾਥਨ, ਜੋ ਵੀ ਬਾਕੀ ਮੰਗਾਂ ਸੀ 12, ਉਹ ਲੋਕਾਂ ਦੀਆਂ ਮੰਗਾਂ ਸੀ, ਪੰਜਾਬ ਦੇ ਕਿਸਾਨਾਂ, ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਸੀ, ਉਹ ਸਾਰੇ ਦੇਸ਼ 'ਚ ਗਈਆਂ, ਦੁਨੀਆ 'ਚ ਗਈਆਂ। ਇਹ ਦੁਨੀਆ ਦੇ ਵਿੱਚ ਕਿਸਾਨੀ ਦੀ ਜਿਹੜੀ ਆਵਾਜ਼ ਗਈ ਆ, ਕਿਸਾਨ ਲਹਿਰ ਇਹਦੇ ਨਾਲ ਮਜ਼ਬੂਤ ਹੋਈ ਆ। ਤੇ ਬਾਕੀ ਜੋ ਕੇਂਦਰ ਸਰਕਾਰ ਜਿਹੜਾ ਇਸ ਤਰੀਕੇ ਦਾ ਕਹਿ ਰਿਹਾ ਵੀ ਕੇਂਦਰ ਸਰਕਾਰ ਨੂੰ ਇਹ ਫਾਇਦਾ ਪਹੁੰਚਾਉਣ ਲਈ ਜਾਂ ਕੋਈ, ਇਹ ਸਿਰਫ ਇਹਨਾਂ ਦੀਆਂ ਥੋਥੀਆਂ ਜਾਂ ਬੇਤੁਕੀਆਂ ਇਹਨਾਂ ਦੀਆਂ ਗੱਲਾਂ ਵਾ। ਜਦੋਂ ਕਿ ਅਸੀਂ ਪਹਿਲਾਂ ਵੀ ਸੰਘਰਸ਼ ਲੜੇ ਆ, ਸਾਡੇ ਸਾਹਮਣੇ ਕੋਈ ਇਹ ਜਿਹੜਾ ਚੋਣ ਜਾਬਤਾ ਕੋਈ ਵੀ ਮਤਲਬ ਨਹੀਂ ਹੁੰਦਾ। ਸਰਕਾਰ, ਸਾਡਾ ਇਹ ਪੱਖ ਸੀਗਾ ਵੀ ਸਰਕਾਰ ਕਿਸੇ ਦੀ ਆ ਜੇ, ਸਰਕਾਰ ਤੋਂ ਪਹਿਲਾਂ ਅਸੀਂ ਦਬਾਅ ਪਾਉਂਦੇ ਆ, ਸਰਕਾਰ ਉਹ ਤੋਂ ਬਾਅਦ ਵੀ ਆ ਗਏ, ਸਾਡਾ ਸੰਘਰਸ਼ ਉਸ ਤਰ੍ਹਾਂ ਜਾਰੀ ਰਹਿਣਾ, ਕਿਉਂਕਿ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਵਾ ਉਹਨਾਂ ਨਾਲ ਸਾਰੇ ਸਹਿਮਤ ਆ, ਭਾਵੇਂ ਕਿਸੇ ਦੀ ਕਿਸੇ ਗਰੁੱਪ ਦੀ ਸਰਕਾਰ ਆ ਜੇ, ਇਹਨਾਂ ਨਾਲ ਸਾਨੂੰ ਲੜਨਾ ਪੈਣਾ। ਕਿ ਅਸੀਂ ਲੰਬੀ ਲੜਾਈ ਵਾਸਤੇ ਤਿਆਰ ਹੋ ਕੇ ਗਏ ਸਾਂ। ਅਸੀਂ ਕੋਈ ਲੜਾਈ ਇਹ ਮਹੀਨੇ ਦੀ ਜਾਂ 2 ਮਹੀਨੇ ਦੀ ਜਾਂ ਆਪਣੇ ਚੋਣ ਜਾਬਤੇ ਤੋਂ ਪਹਿਲਾਂ ਤਾਂ ਸਾਨੂੰ ਇਹ ਬਿਲਕੁਲ ਨਹੀਂ ਸੀ ਕਿ ਚੋਣ ਜਾਬਤੇ ਤੋਂ ਪਹਿਲਾਂ ਇਹ ਮੰਗਾਂ ਜਿਹੜੀ ਹੱਲ ਹੋ ਜਾਊਗਾ ਜਾਂ ਬਾਅਦ 'ਚ। ਸਾਨੂੰ ਇਹ ਸੀ ਕਿ ਲੰਬੀ ਲੜਾਈ ਲੜਨੀ ਪੈਣੀ, ਉਹ ਲੰਬੀ ਲੜਾਈ ਵਾਸਤੇ ਸਾਡਾ ਮਨ ਸੀ। ਹਾਂ, ਦੂਸਰੀ ਗੱਲ, ਕਿਸਾਨ ਲਹਿਰ ਨੂੰ ਸੱਟ ਤਾਂ ਵੱਜਦੀ ਸੀ ਜੇ ਅਸੀਂ ਨਿੱਕੀਆਂ ਮੋਟੀਆਂ ਮੰਗਾਂ ਤੇ ਕੋਈ ਸਮਝੌਤਾ ਕਰਕੇ ਆ ਜਾਂਦੇ। ਉਹ ਕਿਸਾਨ ਲਹਿਰ ਤੇ ਕਲੰਕ ਹੋਣਾ ਸੀ ਜਿਹਦਾ ਜਵਾਬ ਨਹੀਂ ਸੀ ਦਿੱਤਾ ਜਾਣਾ, ਉਹ ਸੰਘਰਸ਼ ਮੁੱਕਣਾ ਸੀ। ਇਹ ਜਿਹੜਾ ਉਹਨਾਂ ਨੇ ਕੁੱਟ ਕੇ ਠਾਇਆ ਵਾ, ਸਾਡਾ ਤਾਂ ਪਹਿਲਾਂ ਹੀ ਸੀ ਕਿ ਜਾਂ ਸਾਨੂੰ ਮੰਗਾਂ ਮੰਨਣਗੇ ਜਾਂ ਸਾਨੂੰ ਕੁੱਟ ਕੇ ਠਾਉਣਗੇ। ਸਰਕਾਰ ਵੱਡੀ, ਸਰਕਾਰ ਕੋਲ ਤਾਕਤ ਆ, ਫੌਜਾਂ ਵਾ, ਫੌਜ ਆ, ਉਹਨਾਂ ਕੋਲ ਬਹੁਤ ਵੱਡੀ ਤਾਕਤ ਆ, ਉਹਨਾਂ ਨੇ ਕੁੱਟ ਕੇ ਠਾ ਲਿਆ, ਧੋਖੇ ਨਾਲ ਠਾ ਲਿਆ, ਕੁੱਟ ਕੇ ਠਾ ਲਿਆ। ਸੰਘਰਸ਼ ਜਾਰੀ ਆ। ਇਹ ਤੇ ਇਤਿਹਾਸ ਆਪਣਾ ਗਵਾਹ ਵਾ, ਇਤਿਹਾਸ ਗਵਾਹ ਵਾ ਵੀ ਕਿੰਨੇ ਕਿੰਨੇ ਜ਼ੁਲਮ ਜ਼ਬਰ ਹੁੰਦੇ ਰਹੇ ਆ ਸਿੱਖ ਲਹਿਰ ਤੇ, ਕਿੰਨੇ ਕਿੰਨੇ ਸਾਡੇ ਗੁਰੂਆਂ ਤੇ ਕਿੰਨੇ ਕਿੰਨੇ ਹੋਏ ਆ। ਅਨੰਦਪੁਰ ਸਾਹਿਬ ਦੀ ਲੜਾਈ ਦਾ ਲੈ ਲਓ ਹਵਾਲਾ, ਚਮਕੌਰ ਦੀ ਲੈ ਲਓ, ਉਦੋਂ 5 ਮਹੀਨਿਆਂ ਬਾਅਦ ਹੀ ਜਿਹੜੀ ਆ ਆਪਣੇ ਖਿਦਰਾਣੇ ਦੀ ਢਾਮ ਉੱਤੇ ਗੁਰੂ ਫੇਰ ਜਿੱਤਿਆ। ਇਸ ਤਰ੍ਹਾਂ ਸਾਡਾ 25 ਸਾਲ ਦਾ ਇਤਿਹਾਸ ਲੈ ਲਓ, ਕਿੰਨੀ ਵਾਰਾਂ ਸਾਨੂੰ ਮਨ ਵਾਲੇ ਗੋਲੀਕਾਂਡ, ਸਾਡੇ ਤੇ ਲਾਠੀ ਚਾਰਜ ਹੁੰਦਾ ਵਾ, ਉਸ ਤੋਂ 21 ਫਰਵਰੀ 2014 ਨੂੰ ਹੁੰਦਾ ਵਾ, ਉਸ ਤੋਂ ਪਹਿਲਾਂ ਕਿੰਨੇ ਵਾਰ ਸਾਡੇ ਤੇ ਤਸ਼ੱਦਦ ਹੁੰਦੇ ਆ, ਪਰ ਅਸੀਂ ਆਪਣੀ ਲੜਾਈ ਜਾਰੀ ਰੱਖੀ ਤੇ ਉਹਨਾਂ ਦੇ ਵਿੱਚ ਹੀ ਸਫਲ ਹੋਏ। ਬਿੱਲ ਬਾਈਕਾਟ ਦੀ ਲੜਾਈ 'ਚ ਸਫਲ ਹੋਏ, ਬਿੱਲ ਬਾਈਕਾਟ ਦੇ 357 ਕਰੋੜ ਦੇ ਬਕਾਏ ਖਤਮ ਕਰਾਉਣ 'ਚ ਸਫਲ ਹੋਏ। ਜਿੰਨੀ ਵਾਰਾਂ ਵੀ ਸਾਡੇ ਤੇ ਤਸ਼ੱਦਦ ਹੋਇਆ, ਉਨੀ ਵਾਰੀ ਲਹਿਰ ਜ਼ਿਆਦਾ ਮਜ਼ਬੂਤ ਹੁੰਦੀ ਆ। ਹੁਣ ਵੀ ਸਾਡਾ ਇਹ ਪੱਖ ਆ ਕਿ ਜੋ ਵੀ ਇਹ ਕਹਿ ਰਹੇ ਆ, ਬੁੱਧੀਜੀਵੀ ਕਹਿ ਰਹੇ ਕੁਝ ਕਿਸੇ ਨੂੰ, ਸਾਰੇ ਨਹੀਂ ਅਸੀਂ ਕਹਿੰਦੇ ਜਿਹੜੇ ਚੈਨਲਾਂ ਤੇ ਬੈਠਦੇ ਆ, ਕੁਝ ਹੈਗੇ ਆ ਜ਼ਰੂਰ ਉਹ ਇਸ ਤਰੀਕੇ ਦਾ ਪੱਖ ਲੈ ਰਹੇ ਆ ਜਿਹੜਾ ਨੈਗੇਟਿਵਿਟੀ ਫੈਲਾ ਰਹੇ ਆ, ਜਾਂ ਕੋਈ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਕੁਝ ਆਗੂ ਆ ਜਿਸ ਤਰੀਕੇ ਦੀਆਂ ਉਹ ਗੱਲਾਂ ਕਰ ਰਹੇ, ਉਹ ਤੇ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚੇ ਨਾਲ ਦੋਨੋਂ ਫੋਰਮਾਂ ਦੀ ਏਕਤਾ ਉਹ ਝਿੜਕੇ ਡਾਹ ਰਹੇ ਆ, ਜਿਸ ਤਰੀਕੇ ਦੀ ਉਹ ਕਰ ਰਹੇ, ਪਤਾ ਨਹੀਂ ਉਹ ਇੰਡੀਵਿਜੂਅਲੀ ਕਹਿ ਰਹੇ ਆ ਜਾਂ ਉਹ ਆਪਣੀ ਜਥੇਬੰਦੀਆਂ ਨੂੰ ਕਹਿ ਰਹੇ ਆ ਜਾਂ ਸੰਯੁਕਤ ਮੋਰਚੇ ਨੂੰ ਕਹਿ ਰਹੇ। ਉਹਨਾਂ ਨੂੰ ਇਹ ਜਿਹੜਾ ਵਾ ਇਹ ਸਪਸ਼ਟ ਕਰਨਾ ਚਾਹੀਦਾ, ਜਿਹੜੇ ਵੀ ਆਗੂ ਕਾਦੀਆਂ ਸਾਹਿਬ ਬੋਲੇ ਆ ਜਾਂ ਇਹਨਾਂ ਦਾ ਦਰਸ਼ਨਪਾਲ ਦਾ ਕੋਈ ਆਗੂ ਬੋਲਿਆ ਵਾ, ਉਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਉਹ ਬੋਲ ਕਿਹਦੇ ਨੂੰ ਰਹੇ ਆ। ਤੇ ਇਸ ਦੇ ਨਾਲ ਇਸ ਦੇ ਨਾਲ ਜਿਹੜਾ ਸਾਡਾ ਪੱਖ ਆ ਕਿ ਹੁਣ ਵੀ ਜੋ ਇਹ ਤਸ਼ੱਦਦ ਹੋਇਆ ਵਾ, ਜੋ ਵੀ ਜ਼ੁਲਮ ਹੋਇਆ, ਜ਼ਬਰ ਹੋਇਆ ਵਾ, ਇਹਦੇ ਚੋਂ ਕਿਸਾਨ ਲਹਿਰ ਹੋਰ ਮਜ਼ਬੂਤ ਹੋਊਗੀ। ਕਿਸਾਨ ਲਹਿਰ ਦਾ ਕੋਈ ਨੁਕਸਾਨ ਨਹੀਂ ਹੋਇਆ, ਨਾ ਕੋਈ ਸੱਟ ਵੱਜੀ ਆ। ਉਹਦੇ ਨਾਲ ਲੋਕਾਂ 'ਚ ਗੁੱਸਾ ਬਣ ਰਿਹਾ ਵਾ। ਇਹ ਪੂਰੇ ਫੇਰ ਉੱਭਰ ਕੇ ਕਿਸਾਨ ਲਹਿਰ ਅੱਗੇ ਆਊਗੀ। ਇਹ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦਾ ਕਿਸਾਨ ਲਹਿਰ ਦੇ ਨਾਲ ਜੁੜਾਓ ਆ ਰਿਹਾ ਵਾ, ਪੂਰੇ ਪੰਜਾਬ 'ਚ, ਬਾਹਰਲੇ ਦੇਸ਼ਾਂ ਦੇ ਆਪਣੇ ਸੂਬਿਆਂ 'ਚ ਆ ਰਿਹਾ ਵਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਕਿਸਾਨ ਲਹਿਰ ਵੱਡੇ ਖੜੀ ਹੋ ਕੇ ਜਿਹੜੀਆਂ ਆਪਣੀਆਂ ਮੰਗਾਂ ਵਾ, ਆਪਣੇ ਮਸਲੇ ਆ, ਉਹ ਉਹਦੇ ਹੱਲ ਵਾਸਤੇ ਜਾਊਗੀ। ਉਹਨਾਂ ਸ਼ਕਤੀ ਨਾਲ ਕੀਤਾ ਵਾ, ਕਿਉਂਕਿ ਉਹ ਕਾਰਪੋਰੇਟ ਦੇ ਮਗਰ ਖਲੋਤੀ ਆ ਸਰਕਾਰਾਂ, ਚਾਹੇ ਕੇਂਦਰ ਦੀਆਂ ਚਾਹੇ ਪੰਜਾਬ ਦੀਆਂ, ਉਹਨਾਂ ਦੇ ਮਗਰ ਉਹ ਖਲੋ ਕੇ ਉਹਨਾਂ ਨੇ ਕੀਤਾ।
ਪੰਨੂ ਸਾਹਿਬ ਜੀ।
ਤੇ ਅਸੀਂ ਵੀ ਆਪਣੀ ਜਿਹੜੀ ਲੋਕ ਸ਼ਕਤੀ ਆ, ਜਿਹੜੀ ਜਥੇਬੰਦ ਤਾਕਤ ਆ, ਉਹ ਜਿੰਨੀ ਵੱਡੀ ਕਰ ਲਾਂਗੇ, ਉਹਦੇ ਦਬਾਅ ਥੱਲੇ ਹੀ ਸਾਡੇ ਮਸਲਿਆਂ ਦਾ ਹੱਲ ਹੋਊਗਾ। ਤੇ ਇਹ ਜੋ ਵੀ ਜ਼ੁਲਮ ਹੋਇਆ, ਇਹ ਸਾਡੀ ਜਥੇਬੰਦ ਤਾਕਤ ਨੂੰ, ਸਾਡੀ ਕਿਸਾਨ ਸ਼ਕਤੀ ਨੂੰ, ਕਿਸਾਨ ਲਹਿਰ ਨੂੰ, ਮਜ਼ਦੂਰ ਲਹਿਰ ਨੂੰ ਹੋਰ ਮਜ਼ਬੂਤ ਕਰੂਗੀ।
ਜੀ ਪੰਨੂ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਸੀਂ ਲੰਮੀ ਲੜਾਈ ਸੋਚ ਕੇ ਗਏ ਸੀ, ਇਦਾਂ ਹੀ SKM ਦੇ ਲੀਡਰ ਕਹਿੰਦੇ ਨੇ ਕਿ ਜਿਹੜੀ MSP ਦੀ ਲੜਾਈ ਆ, ਆਹ ਲੜਾਈ ਕੋਈ ਛੋਟੀ ਨਹੀਂ, ਕੱਚੇ ਹੱਥ ਨਹੀਂ ਪਾਏ ਜਾ ਸਕਦੇ ਕਿਸਾਨੀ ਸੰਘਰਸ਼ ਨੂੰ, ਇਸ ਕਰਕੇ ਕਿ MSP ਬਹੁਤ ਵੱਡਾ ਇਸ਼ੂ ਹੈ, ਬਹੁਤ ਵੱਡਾ ਮਸਲਾ, ਕਿ ਸਾਡੇ ਸਾਥੀਆਂ ਨੇ ਆਹ ਫੈਸਲਾ ਕਾਹਲੀ ਦੇ ਵਿੱਚ ਲੈ ਲਿਆ। ਚੰਗਾ ਹੁੰਦਾ ਕਿ ਕਿਉਂਕਿ ਇੱਕ ਤਾਂ ਆਗੂਆਂ ਦਾ ਇਹ ਵੀ ਕਹਿਣਾ ਕਿ ਜਿਹੜਾ MSP ਦਾ ਇਸ਼ੂ ਹੈ, ਇਹ ਇਸ਼ੂ ਪੂਰੇ ਦੇਸ਼ ਦਾ ਇਸ਼ੂ ਹੈ। ਸਭ ਤੋਂ ਪਹਿਲਾਂ ਦੇਸ਼ ਦੇ ਵਿੱਚ ਕਿਸਾਨਾਂ ਨੂੰ ਲਾਮਬੰਦ ਕਰਨ ਦੀ ਲੋੜ ਸੀ, ਕਿਸਾਨਾਂ ਨੂੰ ਅਵੇਅਰ ਕਰਨ ਦੀ ਲੋੜ ਸੀ, ਫਿਰ ਕਿਸਾਨਾਂ ਨੂੰ ਇੱਕ ਪਲੇਟਫਾਰਮ ਦੇ ਉੱਪਰ ਲੈ ਕੇ ਆਉਣ ਦੀ ਲੋੜ ਸੀ, ਜਿਵੇਂ ਤਿੰਨ ਖੇਤੀ ਕਾਨੂੰਨਾਂ ਦੇ ਵੇਲੇ ਸਾਰਾ ਕੁਝ ਹੋਇਆ। ਪਰ ਕਹਿੰਦੇ ਕਿ ਸਾਥੀਆਂ ਨੇ ਸਮੇਂ ਤੋਂ ਪਹਿਲਾਂ ਸੰਘਰਸ਼ ਸ਼ੁਰੂ ਕਰਤਾ, ਨਾ ਤਾਂ ਅਵੇਅਰ ਕੀਤਾ ਲੋਕਾਂ ਨੂੰ, ਨਾ ਕੋਈ ਦੇਸ਼ ਦੇ ਵਿੱਚ ਮੈਸੇਜ ਗਿਆ, ਤੇ ਕਾਹਲੀ ਕਾਹਲੀ ਦੇ ਵਿੱਚ ਆਹ ਅੰਦੋਲਨ ਛੇੜਤਾ ਕਿ ਲੜਾਈ MSP ਦੀ ਵੱਡੀ ਆ, ਹੱਥ ਕੱਚੇ ਪਾ ਲਏ।
ਹਾਂਜੀ, ਇਹ ਦੇਖੋ, ਇਹ 14 ਮੀਟਿੰਗਾਂ ਹੋਈਆਂ ਜੀ ਸਾਡੀਆਂ, 14 ਮੀਟਿੰਗਾਂ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ ਨਾਲ ਹੋਈਆਂ, ਤੇ ਥਾਂ ਵੀ ਦੱਸੇ ਹੋਏ ਆ ਤੇ ਉਹ ਤਰੀਕਾਂ ਵੀ ਦੱਸੀਆਂ ਹੋਈਆਂ ਜਿੱਥੇ ਹੋਈਆਂ। ਅਸੀਂ ਇਹਨਾਂ ਨੂੰ ਇਹ ਕਹਿ ਰਹੇ ਸੀ ਕਿ ਇਹ ਵੇਲਾ ਵਾ, ਇਸ ਵੇਲੇ ਸਾਨੂੰ ਇਹ ਜਿਹੜੀ MSP ਦੀ ਗਰੰਟੀ ਦਾ ਕਾਨੂੰਨ ਹੈ ਜਾਂ ਬਾਕੀ ਮੰਗਾਂ, ਇਹਨਾਂ ਤੇ ਸੰਘਰਸ਼ ਸ਼ੁਰੂ ਕਰਨਾ ਚਾਹੀਦਾ। ਅਸੀਂ ਕਿਹਾ ਸੀ ਤੁਸੀਂ ਕਰ ਦਿਓ, ਅਸੀਂ ਤੁਹਾਡੇ ਮਗਰ ਆਵਾਂਗੇ। ਪਰ ਇੱਧਰੋਂ ਕਿਹਾ ਜਾ ਰਿਹਾ ਸੀ, ਕੋਈ ਵੀਡੀਓ ਆ ਰਹੀਆਂ ਸੀ ਵੀ ਇਹ ਤੇ 30 ਸਾਲ ਤੱਕ ਮੋਰਚੇ ਨਹੀਂ ਬਣਦੇ, 100 ਸਾਲ ਬਾਅਦ ਬਣਦੇ ਆ। ਅਸਲ ਜੋ ਸਾਡਾ ਪੱਖ ਆ ਆਪਣਾ ਭੰਗੂ ਸਾਹਿਬ, ਸਾਡਾ ਪੱਖ ਇਹ ਆ ਕਿ ਸਾਨੂੰ ਇਹ ਲੜਾਈ ਬਿਲਕੁਲ ਸਮੇਂ ਤੇ ਲੜੀ ਗਈ ਆ, ਲੜਨੀ ਚਾਹੀਦੀ ਸੀ। ਨਾਲ ਇਹ ਵੀ 10% ਵੀ ਜਿੱਤਣ ਦੀ ਆਸ ਹੋਵੇ ਤਾਂ ਵੀ ਲੜ ਲੈਣਾ ਚਾਹੀਦਾ, ਜੋ ਸਾਡਾ ਪੱਖ ਆ। ਜੇ 5% ਲੜਨ ਦੀ ਆਸ ਹੋਵੇ ਤਾਂ ਹੀ ਲੜਨਾ ਚਾਹੀਦਾ, 1% ਵੀ ਲੜਨ ਦੀ ਆਸ ਹੋਵੇ ਤਾਂ ਵੀ ਲੜਨਾ ਚਾਹੀਦਾ। ਨਾ ਲੜਨ ਨਾਲੋਂ ਘਰਾਂ 'ਚ ਬਹਿ ਕੇ ਹਾਰ ਮੰਨ ਲੈਣੀ, ਉਹਦੇ ਨਾਲੋਂ ਲੜ ਕੇ ਹਾਰ ਵੀ ਜਾਣਾ ਉਹ ਕਿਤੇ ਚੰਗਾ ਹੁੰਦਾ। ਕਈ ਹਾਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿੱਤਾਂ ਤੋਂ ਵੱਡੀਆਂ ਹੁੰਦੀਆਂ, ਕਈ ਜਿੱਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਹਾਰਾਂ ਤੋਂ ਭੈੜੀਆਂ ਹੁੰਦੀਆਂ ਵਾ। ਹਾਰਾਂ ਹੀ ਜਿੱਤਾਂ ਦੀਆਂ ਬੁਨਿਆਦ ਹੁੰਦੀਆਂ, ਇਤਿਹਾਸ ਸਾਰਾ ਗਵਾਹ ਵਾ। ਇਸ ਕਰਕੇ ਜਿਹੜਾ ਇਹ ਕਹਿ ਰਿਹਾ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ ਜਾਂ ਕੁਛ ਆ ਜਾਂ ਇਹ ਕਾਹਲੀ ਕਰਕੇ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਅਸੀਂ ਬਿਲਕੁਲੋਂ 14 ਮੀਟਿੰਗਾਂ ਕੀਤੀਆਂ, ਇਹਨਾਂ ਨੂੰ ਸਹਿਮਤ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਇੱਧਰੋਂ ਕੋਈ ਰਿਸਪੌਂਸ ਨਹੀਂ ਮਿਲਿਆ, ਫਿਰ ਅਸੀਂ ਇਹ ਮੋਰਚੇ ਦਾ ਐਲਾਨ ਦੋਨਾਂ ਫੋਰਮਾਂ ਵੱਲੋਂ ਜੋ ਕੀਤਾ, ਲੜਾਈ ਲੜੀ ਆ, ਸਾਰੇ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਲੜਾਈ ਆ। ਹੁਣ ਵੀ ਅਸੀਂ ਇਹ ਅੱਜ ਵੀ ਅਸੀਂ ਕਹਿੰਦੇ, ਤਾਂ ਉਦੋਂ ਵੀ ਸਾਡਾ ਇਹ ਪੱਖ ਸੀ ਵੀ ਲੜਾਈ ਬਹੁਤ ਵੱਡੀ ਹੈ। WTO ਦੀਆਂ ਜਿਹੜੀਆਂ ਮੱਦਾਂ ਵਾ ਉਹਦੇ ਨਾਲ ਟਕਰਾਉਂਦੀ ਹੈ MSP ਦੀ ਗਰੰਟੀ ਦਾ ਕਾਨੂੰਨ, ਉਹਦੇ ਨਾਲ ਟਕਰਾਉਂਦਾ। ਉਹਨਾਂ ਦਾ ਜਿਹੜਾ ਏਜੰਡਾ ਕਾਰਪੋਰੇਟ ਦਾ, ਉਹ ਕਦੀ ਵੀ ਇਹ ਜਿਹੜਾ ਨਹੀਂ ਚਾਹੁੰਦਾ, ਕਿਉਂਕਿ ਉਹ ਤੇ ਮੰਡੀ ਤੋੜਨਾ ਚਾਹੁੰਦੇ, ਜਿਸ ਤਰ੍ਹਾਂ ਕੌਮੀ ਖੇਤੀ ਮੰਡੀ ਨੀਤੀ ਦਾ ਖਰੜਾ ਲੈ ਕੇ ਆਏ ਆ, ਜਾਂ ਜਿਸ ਤਰ੍ਹਾਂ ਟਰੰਪ ਦੇ ਆ ਜਿਹੜੀ ਆ ਫ੍ਰੀ ਮਾਰਕੀਟ ਵਾਲਾ ਜਿਹੜਾ ਏਜੰਡਾ ਉਹਨਾਂ ਦਾ ਆ ਰਿਹਾ। ਇਸ ਕਰਕੇ ਜਿਹੜੀ MSP ਦੀ ਗਰੰਟੀ ਦਾ ਕਾਨੂੰਨ ਆ, ਵੱਡੀ ਮੰਗ ਆ, ਵੱਡੀ ਲੜਾਈ ਇਹਦੇ ਵਾਸਤੇ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈਣਾ ਪੈਣਾ, ਉਹ ਆਉਣ ਵਾਲੇ ਸਮੇਂ 'ਚ ਉਧਰ ਨੂੰ ਸਾਡੇ ਯਤਨ ਆ। ਸਾਰੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਨਾਲ ਸਾਡੇ ਯਤਨ ਆ ਵੀ ਇਹਦੇ ਵਾਸਤੇ ਸਾਨੂੰ ਜਿਹੜੀਆਂ ਨਿੱਕੀਆਂ ਮੋਟੀਆਂ ਆਪਣੀਆਂ ਗੱਲਾਂ ਛੱਡ ਕੇ, ਵਿਚਾਰਧਾਰਕ ਮਤਭੇਦ ਵੀ ਛੱਡ ਕੇ, ਜਿਹੜੇ ਮਿਨੀਮਮ ਏਕਤਾ ਦੇ ਉੱਤੇ ਵੀ ਗੱਲ ਕਰਕੇ ਤੇ ਅੱਗੇ ਵਧਣਾ ਚਾਹੀਦਾ। ਉਹਦੇ ਵਾਸਤੇ ਅਸੀਂ ਪੂਰੀ ਤਰ੍ਹਾਂ ਯਤਨਸ਼ੀਲ ਆ ਤੇ ਇਹ ਲੜਾਈ ਜਿਹੜੀ ਆ ਇਹ ਸਾਨੂੰ ਲੜਨੀ ਹੀ ਪੈਣੀ ਆ, ਲੜਨੀ ਪੈਣੀ। ਜੋ ਸਾਡੀ ਹੋਂਦ ਦਾ ਸਵਾਲ ਆ, ਸਾਡੇ ਵਜੂਦ ਦਾ ਸਵਾਲ ਆ। ਸਾਡੀ ਅੱਜ ਸਾਡੇ ਸਾਰੇ ਕਾਹੇ ਨੂੰ ਖਤਰਾ ਵਾ, ਸਾਡੇ ਪੌਣ ਪਾਣੀ ਨੂੰ ਖਤਰਾ, ਸਾਡੀ ਵਿਰਸੇ ਦੀ ਸੱਭਿਆਚਾਰ ਨੂੰ ਖਤਰਾ ਵਾ, ਸਾਡੀ ਖੇਤੀ ਨੂੰ ਖਤਰਾ ਵਾ, ਸਾਡੇ ਆਲੇ ਦੁਆਲੇ ਦੇ ਸਾਰੇ ਜੋ ਵੀ ਆ ਉਹਨੂੰ ਅੱਜ ਖਤਰਾ ਕਾਰਪੋਰੇਟ ਤੋਂ ਨਿਗਲੀ ਜਾ ਰਿਹਾ। ਸਾਨੂੰ ਬਹੁਤ ਨਿਗਲਣ ਦੀ ਉਹ ਤਿਆਰੀ ਕਰੀ ਬੈਠਾ। ਜਿੰਨੇ ਸਰਕਾਰਾਂ ਵਾ, ਚਾਹੇ ਕੇਂਦਰ ਦੀ ਚਾਹੇ ਸੂਬਿਆਂ ਦੀਆਂ, ਉਹ ਤਾਂ ਉਹਨਾਂ ਦੀ ਸੇਵਾਦਾਰ ਬਣੀ ਬੈਠੀਆਂ ਵਾ, ਉਹ ਤਾਂ ਉਹਨਾਂ ਦੇ ਏਜੰਡੇ ਨੂੰ ਲਾਗੂ ਕਰ ਰਹੀਆਂ। ਜਿਸ ਤਰ੍ਹਾਂ ਆਹ ਭਾਰਤਮਾਲਾ ਪ੍ਰੋਜੈਕਟ ਵਾਲੀ ਗੱਲ ਆ ਜਾਂ ਗੈਸ ਪਾਈਪਲਾਈਨਾਂ ਵਾ, ਜਿਸ ਤਰੀਕੇ ਦਾ ਉਹ ਏਜੰਡਾ ਲੈ ਕੇ ਆ ਰਹੇ ਆ, ਇਸੇ ਤਰ੍ਹਾਂ ਹੀ ਉਹਦੇ ਖਿਲਾਫ ਲੋਕ ਲਹਿਰ ਜਿਹੜੀ ਆ ਵੱਡੀ ਕਰਨ ਵੱਲ ਅਸੀਂ ਜਿਹੜੀ ਤਵੱਜੋ ਦੇ ਰਹੇ ਹਾਂ ਤੇ ਉਹ ਪੂਰੀ ਤਰ੍ਹਾਂ ਆਪਣੇ ਯਤਨਸ਼ੀਲ ਆ।
ਜੀ ਪੰਨੂ ਸਾਹਿਬ, ਜਿਵੇਂ KMM ਦੇ ਵਿੱਚ 10 ਕਿਸਾਨ ਜਥੇਬੰਦੀਆਂ ਨੇ ਤੇ SKM non political ਦੇ ਵਿੱਚ 14 ਕਿਸਾਨ ਜਥੇਬੰਦੀਆਂ ਨੇ। KMM Shambhu ਬੈਠਿਆ ਸੀ ਤੇ ਦੂਜੇ ਪਾਸੇ SKM ਦੀਆਂ 14 ਜਥੇਬੰਦੀਆਂ ਖਨੌਰੀ ਲੜ ਰਹੀਆਂ ਸੀ। ਜਦੋਂ ਐਕਸ਼ਨ ਹੁੰਦਾ ਕਿਸਾਨਾਂ ਦੇ ਉੱਪਰ, ਜਿਵੇਂ ਕਿਹਾ ਗਿਆ ਕਿ ਪੂਰੇ ਦੇਸ਼ ਦੀ ਜਥੇਬੰਦੀਆਂ ਇਨਵੋਲਵ ਸੀ, ਤੁਸੀਂ ਜਿਹੜੀਆਂ ਜਥੇਬੰਦੀਆਂ ਦੂਜੀਆਂ ਇਨਵੋਲਵ ਸੀ ਤਾਂ ਦੂਜੇ ਸੂਬੇ ਇਨਵੋਲਵ ਸੀ ਇਸ ਸੰਘਰਸ਼ ਦੇ ਵਿੱਚ, ਉਹਨਾਂ ਦਾ ਤੁਸੀਂ ਰਿਐਕਸ਼ਨ ਦੇਖਿਆ ਕਿ ਕਿੱਡਾ ਵੱਡਾ ਰਿਐਕਸ਼ਨ ਹੋਇਆ ਇਹਦੇ ਰੋਸ ਵਜੋਂ ਹੋਇਆ ਕੁਛ ਦੇਸ਼ ਦੇ ਵਿੱਚ?
ਹਾਂਜੀ ਹਾਂਜੀ ਹਾਂ ਹਾਂਜੀ ਭੰਗੂ ਸਾਹਿਬ, ਦੇਖੋ ਤਾਮਿਲਨਾਡੂ 'ਚ ਜਦੋਂ 19 ਤਰੀਕ ਨੂੰ 19 ਮਾਰਚ ਨੂੰ ਇੱਥੇ ਵਾਪਰਦਾ ਸਾਰਾ ਕੁਝ, ਤਾਮਿਲਨਾਡੂ 'ਚ ਰੇਲ ਰੁਕੀ ਆ, ਉਹ ਸਾਰੀ ਮੀਡੀਆ 'ਚ ਆਇਆ ਸਾਰਾ ਕੁਝ। ਇਸ ਤਰ੍ਹਾਂ ਬਾਕੀ ਸੂਬਿਆਂ ਦੇ ਵਿੱਚ, ਰਾਜਸਥਾਨ 'ਚ ਵੀ ਹੋਇਆ, ਹੋਰ ਮੱਧ ਪ੍ਰਦੇਸ਼ 'ਚ ਹੋਇਆ, ਹੋਰ ਵੀ ਕਈ ਸੂਬਿਆਂ ਦੇ ਵਿੱਚ ਜਿਹੜਾ ਇਸੇ ਤਰੀਕੇ ਨਾਲ ਆ ਉਹ ਰਿਐਕਸ਼ਨ ਹੋਏ ਆ।
ਹਿੰਦੁਸਤਾਨ ਦੇ ਵਿੱਚ ਜੋ ਕਿਸਾਨ ਮਜ਼ਦੂਰ ਆ ਸੂਬਿਆਂ ਦੇ ਵਿੱਚ, ਉਹਨਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਵਾ। ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਜਾਪੂਗਾ ਜਦੋਂ ਅਸੀਂ ਹੁਣ ਇੱਧਰੋਂ ਕਰਕੇ ਬਾਹਰਲੇ ਸੂਬਿਆਂ 'ਚ ਵੱਡੀਆਂ ਕਾਨਫਰੰਸਾਂ ਰੱਖ ਕੇ ਤੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਉਹ ਕਰਾਂਗੇ, ਇੱਕ ਲਾਮਬੰਦੀ ਕਰਾਂਗੇ, ਉਹਦੇ 'ਚੋਂ ਇਹ ਦਿਸੂਗਾ ਸਾਰਾ ਕਿ ਲੋਕ ਜਿਹੜੇ ਆ, ਕਿਸਾਨ ਆ, ਜਿਹੜੇ ਮਜ਼ਦੂਰ ਆ, ਉਹ ਜਿਹੜੀਆਂ ਸਰਕਾਰ ਦੀਆਂ ਨੀਤੀਆਂ, ਕੇਂਦਰ ਦੀਆਂ ਨੀਤੀਆਂ ਜਾਂ ਸੂਬਿਆਂ ਦੀਆਂ ਨੀਤੀਆਂ, ਸੂਬੇ ਸਰਕਾਰਾਂ ਦੀਆਂ, ਉਹਨਾਂ ਦੇ ਖਿਲਾਫ ਬਹੁਤ ਵੱਡਾ, ਬਹੁਤ ਵੱਡਾ ਉਹਨਾਂ 'ਚ ਵਿਦਰੋਹ ਪਾਇਆ ਜਾ ਰਿਹਾ, ਰੋਹ ਪਾਇਆ ਜਾ ਰਿਹਾ, ਗੁੱਸਾ ਪਾਇਆ ਜਾ ਰਿਹਾ। ਇਹ ਆਉਣ ਵਾਲੇ ਸਮੇਂ 'ਚ ਲਹਿਰ ਇਹ ਦਰਸ਼ਨ ਕਰਾਊਗੀ ਇਹ ਸਾਰੇ ਕਾਸੇ ਦੇ।
ਜੀ ਪੰਨੂ ਸਾਹਿਬ, ਹੁਣ 4 ਤਰੀਕ ਦੀ ਆ ਮੀਟਿੰਗ ਅਗਲੀ ਕੇਂਦਰ ਦੇ ਨਾਲ, 4 ਮਈ ਦੀ।
ਹਾਂ, 4 ਮਈ ਦੀ ਭੰਗੂ ਸਾਹਿਬ ਮੀਟਿੰਗ ਜਿਹੜੀ ਆ ਉਹ ਕੋਈ ਇਸ ਤਰ੍ਹਾਂ ਦੀ ਆ ਰਹੀ ਆ, ਉਹਦੇ ਚੋਂ ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਰਵੱਈਆ ਆ ਰਿਹਾ, ਬਾਕੀ ਉਹਦੇ 'ਚ ਦੇਖੋ ਦੋਨੋਂ ਫੋਰਮ ਫੈਸਲਾ ਕਰਨਗੇ।
ਜਾਓਗੇ ਮੀਟਿੰਗ 'ਚ?
ਉਹਨਾਂ ਦੀ ਅਜੇ ਮੀਟਿੰਗ ਕੋਈ ਹੋਈ ਨਹੀਂ ਆਪਸ ਵਿੱਚ, ਕੀ ਕਰਨਾ, ਉਸੇ ਮੀਟਿੰਗ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ। ਪਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੋ ਸਾਡੀ ਜਥੇਬੰਦੀ ਦਾ ਪੱਖ ਆ ਕਿ ਸਾਨੂੰ ਇਹਨਾਂ ਹਾਲਤਾਂ ਦੇ ਵਿੱਚ ਮੀਟਿੰਗ 'ਚ ਨਹੀਂ ਜਾਣਾ ਚਾਹੀਦਾ। ਇਹ ਜਿਸ ਤਰੀਕੇ ਦਾ ਕੇਂਦਰ ਸਰਕਾਰ ਦਾ ਰਵੱਈਆ ਵਾ ਜਾਂ ਜੋ ਵੀ ਹੈਗਾ ਵਾ, ਜਿਸ ਤਰੀਕੇ ਨਾਲ 19 ਤਰੀਕ ਨੂੰ ਉਹਨਾਂ ਮੀਟਿੰਗ ਦੇ ਵਿੱਚ ਕਿਸਾਨਾਂ ਨੂੰ ਧੋਖੇ ਨਾਲ ਕਰਕੇ ਇਹਨਾਂ ਜ਼ਬਰ ਜ਼ੁਲਮ ਕੀਤਾ ਵਾ, ਇਸ ਕਰਕੇ ਸਾਡਾ ਆਪਣੀ ਜਥੇਬੰਦੀ ਦਾ ਫੈਸਲਾ, ਬਾਕੀ ਦੋਨੋਂ ਫੋਰਮ ਕੀ ਫੈਸਲਾ ਕਰਦੇ ਆ, ਉਹ ਦੋਨੋਂ ਫੋਰਮ ਆਪਣਾ ਉਹ ਕਰ ਸਕਦੇ ਆ। ਇਹ ਆ ਸਾਡਾ ਮੈਸੇਜ।
ਜੀ, ਪਰ ਸੀਐਮ ਮਾਨ ਤਾਂ ਕਹਿੰਦੇ ਨੇ ਕਿ ਮੈਂ ਖੁਦ ਕਿਸਾਨਾਂ ਨੂੰ ਦਿੱਲੀ ਲੈ ਕੇ, ਖੁਦ ਮੈਂ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਲੈ ਕੇ ਜਾਊਂਗਾ।
ਹਾਂ, ਇਹ ਦੇਖੋ ਇੱਕ ਵੱਡੀ ਵਿਡੰਬਨਾ ਵਾ ਪੰਨੂ ਸਾਹਿਬ, ਤੇ ਬਾਕੀ ਚੀਜ਼ਾਂ ਦਾ ਇਹਨੇ ਕਲੇਮ ਕੀਤਾ ਵਾ, ਨਸ਼ਿਆਂ ਦਾ ਕਲੇਮ ਕੀਤਾ, ਮੈਂ ਨਸ਼ਿਆਂ ਦੇ ਖਿਲਾਫ ਯੁੱਧ ਲੜ ਰਿਹਾ, ਆਪਾਂ ਉਹ ਕੀ ਉਹ ਆਪਾਂ ਨੂੰ ਪਤਾ ਵਾ।
ਜੀ।
ਜਾਂ ਤਹਿਸੀਲਦਾਰ, ਜਦੋਂ ਤਹਿਸੀਲਦਾਰਾਂ ਦੇ ਖਿਲਾਫ ਉਹਨਾਂ ਦਾ ਕਿਹਨੇ ਕਲੇਮ ਕੀਤਾ, ਮੈਂ ਤਹਿਸੀਲਦਾਰ ਸਿੱਧੇ ਕਰਤੇ, ਮੈਂ ਪਟਵਾਰੀ ਸਿੱਧੇ ਕਰਤੇ। ਜਾਂ 5 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਤੇ ਜੋ ਚੰਡੀਗੜ੍ਹ ਦੇ ਜਿਹੜੀ ਗ੍ਰਿਫਤਾਰੀਆਂ ਕਰਕੇ ਉਹ ਉਹਨਾਂ ਦਾ ਚੰਡੀਗੜ੍ਹ ਜਾਣਾ ਰੋਕਿਆ, ਉਹਦਾ ਵੀ ਕਲੇਮ ਕਰ ਲਿਆ। ਪਰ ਇਹਦਾ ਕਲੇਮ ਨਹੀਂ ਕਰ ਸਕਿਆ ਮੁੱਖ ਮੰਤਰੀ। ਇੰਨਾ ਮਤਲਬ ਡਰਿਆ ਹੋਇਆ ਜਾਂ ਘਬਰਾਇਆ ਹੋਇਆ, ਇਹਦਾ ਕਲੇਮ ਵੀ ਨਹੀਂ ਕਰ ਸਕਿਆ ਵੀ ਮੈਂ ਠਾਏ ਆ। ਤੂੰ ਜੇ ਠਾਏ ਆ ਤਾਂ ਕਹੋ ਵੀ ਮੈਂ ਠਾਏ ਆ। ਫਿਰ ਕਹੀ ਜਾਂਦੇ ਅਸੀਂ ਨਾਲ ਆ ਕਿਸਾਨਾਂ ਦੇ ਜੀ, ਇਹ ਆ ਜੋ ਆ। ਹੁਣ ਕਹਿ ਰਿਹਾ ਮੈਂ 4 ਤਰੀਕ ਨੂੰ ਲੈ ਕੇ ਜਾਊਂਗਾ ਉੱਥੇ। ਇਹ ਆਪਣੀ ਗਲਤਫਹਿਮੀ ਮੁੱਖ ਮੰਤਰੀ ਸਾਹਿਬ ਨੂੰ ਕੱਢ ਲੈਣੀ ਚਾਹੀਦੀ ਆ। ਇਹ ਕਿਸ ਹੈਸੀਅਤ 'ਚ ਕਹਿ ਰਿਹਾ ਅਸੀਂ 4 ਮਈ ਨੂੰ ਲੈ ਕੇ ਜਾਵਾਂਗੇ? ਅਸੀਂ ਤੇ ਇਹ ਕਵਾਂਗੇ ਵੀ ਤੂੰ ਆਪਣਾ ਮੁੱਖ ਮੰਤਰੀ ਸਾਹਿਬ, ਤੂੰ ਆਪਣੀ ਦਿੱਲੀ ਦੀ ਤਿਆਰੀ ਕਰ, ਤੈਨੂੰ ਪੰਜਾਬ ਦੇ ਲੋਕ 3 ਕਰੋੜ ਲੋਕ ਦਿੱਲੀ ਨੂੰ ਭੇਜਣਗੇ, ਬਾਕੀ ਦੀ ਜ਼ਿੰਦਗੀ ਤੂੰ ਉੱਥੇ ਕੱਟੇਗਾ ਜੋ ਪੰਜਾਬ ਦੇ ਨਾਲ ਧਰੋਹ ਕਮਾ ਰਿਹਾ। ਜਿਸ ਤਰੀਕੇ ਨਾਲ ਪੰਜਾਬ 'ਚ ਤੇਰੀਆਂ ਨੀਤੀਆਂ ਨੇ ਤਬਾਹੀ ਕਰ ਰਹੀ ਆ, ਜਿਸ ਤਰੀਕੇ ਨਾਲ 28 ਮਾਰਚ ਨੂੰ ਤੂੰ ਜਲ ਸੋਧ ਆਪਣਾ ਤੇਰੀ ਇਹ ਸਰਕਾਰ ਨੇ, ਪੰਜਾਬ ਸਰਕਾਰ ਨੇ ਆਪਣਾ ਜਲ ਰੋਕਥਾਮ ਬਿੱਲ ਜਿਹੜਾ ਵਾ ਉਹ 'ਚ ਸੋਧ ਕਰਕੇ 6 ਸਾਲ ਦੀ ਸਜ਼ਾ ਵਿੱਚੋਂ ਕੱਢਤੀ, ਅਪਰਾਧਿਕ ਪਰਚਾ ਜਿਹੜਾ ਇੰਡੈਕਟ ਲਿਸਟ ਤੇ ਹੁੰਦਾ ਸੀ ਉਹ ਵੀ ਕੱਢਤਾ। ਪੰਜਾਬ ਦਾ ਪਾਣੀ ਗੰਧਲਾ ਕਰਕੇ 3 ਕਰੋੜ ਦੀਆਂ ਲਾਸ਼ਾਂ ਦੇ ਤੂੰ ਕਾਰਪੋਰੇਟ ਦਾ ਪੰਜਾਬ ਸਰਕਾਰ ਵਿਕਾਸ ਕਰਨਾ ਚਾਹੁੰਦੀ ਆ। ਇਸ ਤਰ੍ਹਾਂ ਬਾਕੀ ਚੀਜ਼ਾਂ ਵਾ। ਇਸ ਕਰਕੇ ਪੰਜਾਬ ਦੇ ਲੋਕ ਜਿੰਨਾ ਗੁੱਸਾ ਵਾ ਲੋਕਾਂ, ਜਿਸ ਤਰ੍ਹਾਂ ਇਹਨਾਂ ਦੇ ਥਾਂ ਥਾਂ ਵਿਰੋਧ ਹੋ ਰਹੇ ਆ, ਸਵਾਲ ਪੁੱਛੇ ਜਾ ਰਹੇ ਆ, ਕਾਲੇ ਝੰਡਿਆਂ ਨਾਲ ਵਿਰੋਧ ਹੋ ਰਿਹਾ, ਇਹ ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਪੱਕਾ ਹੀ ਦਿੱਲੀ ਵੱਲ ਇਹ ਪੰਜਾਬ ਦੇ ਲੋਕ ਤੋਰ ਦੇਣਗੇ। ਸਾਨੂੰ ਇਹਨਾਂ ਦਿੱਲੀ ਦੁੱਲੀ ਕੀ ਕਰਨਾ। ਤੇ ਇਸ ਕਰਕੇ ਅਸੀਂ ਬਿਲਕੁਲ ਜੋ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹਦੀ ਨਿਖੇਧੀ ਕਰਦੇ ਹਾਂ, ਜ਼ੋਰਦਾਰ ਨਿਖੇਧੀ ਕਰਦੇ ਹਾਂ।
ਜੀ ਪੰਨੂ ਸਾਹਿਬ, ਹੁਣ ਅਗਲੇਰਾ ਪ੍ਰੋਗਰਾਮ ਕੀ ਹੈ? ਮੋਰਚਾ ਲਾਓਗੇ, ਕੀ ਕਰੋਗੇ? ਕਿਵੇਂ? ਹਾਲਾਂਕਿ ਮੈਂ ਦੇਖ ਰਿਹਾ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਘੇਰ ਕੇ ਸਵਾਲ ਕਰ ਰਹੇ ਹੋ। ਅੱਗੇ ਦੇ ਕੀ ਪ੍ਰੋਗਰਾਮ ਤੁਹਾਡੇ ਉਲੀਕੇ ਹੋਏ ਨੇ ਜਥੇਬੰਦੀਆਂ ਦੇ?
ਹਾਂਜੀ, ਇਹ ਚਲੋ ਇਹ ਸਾਡੇ ਵੱਲੋਂ ਜਿਹੜੇ ਉਹ ਪ੍ਰੋਗਰਾਮ KMM ਵੱਲੋਂ ਐਲਾਨ ਵੀ ਕੀਤਾ ਹੋਇਆ ਤੇ ਸਵਾਲ ਪੁੱਛਾਂਗੇ ਆਪਣੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ, ਮੰਤਰੀਆਂ ਨੂੰ, MLA ਨੂੰ, ਮੁੱਖ ਮੰਤਰੀ ਨੂੰ। ਤੇ ਉਹ ਸਾਡਾ ਚੱਲ ਰਿਹਾ ਪੂਰਾ, ਪੂਰੇ ਜ਼ੋਰ ਨਾਲ ਚੱਲ ਰਿਹਾ ਪੂਰੇ ਪੰਜਾਬ 'ਚ। ਆਪ ਮਾਰੇ ਵੀ ਲੋਕ ਸਵਾਲ ਪੁੱਛ ਰਹੇ ਆ। ਦੂਸਰਾ ਇਹੀ ਹੈ ਜੀ ਭੰਗੂ ਸਾਹਿਬ ਵੀ ਜਿਹੜਾ ਜ਼ਬਰ ਕੀਤਾ ਇਹਨਾਂ ਨੇ, ਜਿਸ ਤਰ੍ਹਾਂ ਕਰੋੜਾਂ ਰੁਪਈਏ ਦੀਆਂ ਟਰਾਲੀਆਂ ਚੋਰੀ ਕੀਤੀਆਂ ਵਾ, ਟਰੈਕਟਰ ਚੋਰੀ ਕੀਤੇ ਆ, ਸਮਾਨ ਦੀ ਭੰਨ ਤੋੜ ਕੀਤੀ ਆ, ਦਫ਼ਤਰ ਸਟੇਜਾਂ ਢਾਈਆਂ ਵਾ, ਸਿਲੰਡਰ ਚੋਰੀ ਕੀਤੇ ਆ, ਹੋਰ ਜਿੰਨਾ ਵੀ ਆ ਇਹਨਾਂ ਦੇ ਪੁਲਿਸ ਨੇ ਕਰਾਇਆ, ਪੁਲਿਸ ਨੇ ਆਪ ਕੀਤਾ, ਜਾਂ ਇਹਨਾਂ ਦੇ ਮੰਤਰੀਆਂ MLA ਦੇ ਵੀ ਨਾਂ ਲੱਗ ਰਹੇ ਆ ਜਾਂ ਹੋਰ ਲੋਕਾਂ ਦੇ ਲੱਗ ਰਹੇ, ਸਰਪੰਚਾਂ ਸਰਪੰਚਾਂ ਦੇ। ਉਹਦਾ ਇਹ ਸਾਡਾ ਇਹੀ ਆ ਕਿ ਉਹਦੀਆਂ ਸਾਡੀਆਂ ਲਿਸਟਾਂ ਬਣ ਰਹੀਆਂ ਕਿ ਉਹ ਕਿੰਨੇ ਕਰੋੜ ਦਾ ਨੁਕਸਾਨ ਆ ਸਾਡਾ ਜਾਂ ਕਿੰਨਾ ਉਹਦੀ ਉਹ ਸਾਰੀ ਜਦੋਂ ਸਾਡੇ ਕੋਲ ਪੁਖਤਾ ਜਾਣਕਾਰੀ ਆਉਣ ਵਾਲੇ ਸਮੇਂ 'ਚ ਆ ਜੂ ਦੋਨਾਂ ਫੋਰਮਾਂ ਦੀ, ਉਸ ਤੋਂ ਨਾਲ ਅਸੀਂ ਜਿਹੜੇ ਆਉਣਾ ਕਣਕ ਦੀ ਵਾਢੀ ਉਹ ਵੀ ਕਰਾਂਗੇ, ਬਾਕੀ ਵਿਰੋਧ ਜਾਰੀ ਰੱਖਾਂਗੇ। ਉਸ ਤੋਂ ਬਾਅਦ 20 ਕੁ ਮਈ ਦੇ ਲਾਗੇ ਬੰਨੇ ਜਾ ਕੇ ਪੂਰੀ ਲਾਮਬੰਦੀ ਕਰਕੇ ਤਿਆਰੀ ਕਰਕੇ ਦੋਨੋਂ ਫੋਰਮ ਇਹ ਪੰਜਾਬ ਸਰਕਾਰ ਦੇ ਖਿਲਾਫ ਤੇ ਕੇਂਦਰ ਸਰਕਾਰ ਦੇ ਖਿਲਾਫ ਇੱਕ ਤਕੜਾ ਸੰਘਰਸ਼ ਦਾ ਐਲਾਨ ਕਰਨਗੇ, ਜਿਹਦੇ ਵਿੱਚ ਸਾਡੀਆਂ ਮੰਗਾਂ ਹੋਣਗੀਆਂ ਕਿ ਜਿਹੜੀ ਕਰੋੜਾਂ ਰੁਪਈਏ ਦੀ ਜਿਹੜੀ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਕਰੇ ਪੰਜਾਬ ਸਰਕਾਰ, ਤੇ ਇਸ ਦੇ ਨਾਲ ਜਿਹੜੇ MLA ਆ ਉੱਥੇ ਗੁਰਲਾਲ ਘਨੌਰ, ਉਹਨਾਂ ਨੂੰ ਬਰਤਰਫ ਕੀਤਾ ਜਾਵੇ ਮੈਂਬਰੀ ਤੋਂ, ਵਿਧਾਨ ਸਭਾ ਤੋਂ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤੇ ਜਿਹੜੇ ਚੋਰ ਜੋ ਵੀ ਚੋਰੀਆਂ ਜੋ ਕੀਤੀਆਂ ਵਾ, ਜੋ ਵੀ ਆਪਣਾ ਸਮਾਨ ਚੋਰੀ ਹੋਇਆ ਕਿਸਾਨਾਂ ਦਾ, ਟਰੈਕਟਰ ਟਰਾਲੀਆਂ ਸਮੇਤ ਬਾਕੀ ਦਾ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਜਿਹੜਾ ਬਲਵੰਤ ਸਿੰਘ ਬ੍ਰਾਹਮ ਕੇ ਦੇ ਹਰਪ੍ਰੀਤ ਸਿੰਘ ਥਾਣੇਦਾਰ ਜਿਹੜਾ ਸ਼ੰਭੂ ਥਾਣੇ ਦਾ ਸੀ, ਉਹਨੇ ਕੁੱਟਮਾਰ ਕੀਤੀ ਆ ਉੱਥੇ ਬਹੁਤ ਬੁਰੀ ਤਰ੍ਹਾਂ ਕਿਸਾਨ ਨੂੰ, ਆਪਣੇ ਕਿਸਾਨ ਆਗੂ ਨੂੰ ਕੁੱਟਿਆ ਵਾ, ਉਹਦੇ ਖਿਲਾਫ ਕਾਰਵਾਈ ਕਰਕੇ ਉਹਦੀ ਗ੍ਰਿਫਤਾਰੀ ਕੀਤੀ ਜਾਵੇ। ਇਹ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਵਾ, ਇਹ ਮੰਗਾਂ ਨੂੰ ਨਾਲ ਲੈ ਕੇ ਅਸੀਂ 20 ਮਈ ਦੇ ਲਾਗੇ ਬੰਨੇ, ਕੋਈ 20 ਮਈ ਦੇ ਲਾਗੇ ਬੰਨੇ ਉਧਰ ਉਧਰ ਕਰਕੇ ਜੋ ਵੀ ਦੋਵਾਂ ਫੋਰਮ ਠੀਕ ਸਮਝਣਗੇ, ਉਹ ਇੱਕ ਵੱਡੇ ਸੰਘਰਸ਼ ਦਾ ਐਲਾਨ ਹੋਊਗਾ। ਤੇ ਉਹ ਮੋਰਚਾ ਸਾਡਾ ਜਿਹੜਾ ਉਹ ਆਪਣੀਆਂ ਜੋ ਵੀ ਸਰਕਾਰ ਤੋਂ ਜੋ ਵੀ ਅੱਜ ਜ਼ਬਰ ਦੀ ਗੱਲ ਆ, ਉਹਦਾ ਅਸੀਂ ਮਸਲੇ ਦਾ ਹੱਲ ਕਰਵਾ ਕੇ ਹੀ ਛੱਡਾਂਗੇ ਹਰ ਹਾਲਤ ਦੇ ਵਿੱਚ, ਤੇ ਬਾਕੀ 12 ਮੰਗਾਂ ਵੀ ਨਾਲ ਰੱਖਾਂਗੇ।
ਜੀ ਪੰਨੂ ਸਾਹਿਬ, ਕਿਸਾਨੀ ਸੰਘਰਸ਼ ਦੌਰਾਨ ਟੋਲ ਪਲਾਜ਼ੇ ਬੰਦ ਰਹੇ ਤੇ ਹੋਰ ਨੁਕਸਾਨ ਹੋਏ ਆਰਥਿਕ ਤੌਰ ਦੇ ਉੱਪਰ। ਸਰਕਾਰਾਂ ਨੇ ਪੂਰੇ ਐਸਟੀਮੇਟ ਲਾਏ ਹੋਏ ਨੇ ਕਿ ਇੰਨਾ ਨੁਕਸਾਨ ਹੋਇਆ ਸਾਨੂੰ ਇਸ ਅੰਦੋਲਨ ਦੇ ਦੌਰਾਨ। ਸ਼ੰਭੂ ਤੇ ਖਨੌਰੀ ਬਾਰਡਰ ਕਿਸਾਨ ਬੈਠੇ ਹੋਏ ਸੀ, ਭਾਵੇਂ ਉਹ ਵਪਾਰ ਦੇ ਰੂਪ ਦੇ ਵਿੱਚ ਹੋਵੇ ਜਾਂ ਟ੍ਰੈਫਿਕ ਦੇ ਰੂਪ ਦੇ ਵਿੱਚ ਹੋਵੇ। ਬੀਤੇ ਕੱਲ੍ਹ ਕੇਂਦਰ ਨੇ ਇੱਕ ਚਿੱਠੀ ਲਿਖੀ ਆ ਪੰਜਾਬ ਸਰਕਾਰ ਨੂੰ, ਤੇ ਚਿੱਠੀ 'ਚ ਹੈਗਾ ਕਿ ਜਿਹੜਾ ਟੋਲ ਪਲਾਜ਼ਿਆਂ ਦਾ ਨੁਕਸਾਨ ਹੋਇਆ ਕਰੋੜਾਂ ਰੁਪਏ ਦਾ, ਉਹ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਪੰਜਾਬ ਸਰਕਾਰ ਕਰੇਗੀ। ਜੀ।
ਇਹ ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਟੋਲ ਪਲਾਜ਼ੇ ਆ, ਇਹ ਜਜ਼ੀਆ ਵਾ। ਜਦੋਂ ਕਿ ਰੋਡ ਟੈਕਸ ਸਾਰੇ ਲੋਕਾਂ ਨੇ ਆਪਣੀ ਜਦੋਂ ਵਹੀਕਲ ਲੈਂਦੇ, ਉਹ ਰੋਡ ਟੈਕਸ ਦਿੱਤਾ ਹੋਇਆ ਵਾ। ਉਹ ਰੋਡ ਟੈਕਸ ਦਿੱਤਾ, ਫਿਰ ਟੋਲ ਟੈਕਸ ਕਾਹਦਾ? ਇਹ ਤੇ ਕਾਰਪੋਰੇਟ ਦਾ ਜੋ ਵੀ ਇਹਨਾਂ ਏਜੰਡਾ ਲਾਗੂ ਕੀਤਾ, ਲੋਕਾਂ ਦੀ ਲੁੱਟ ਆ। ਅਸੀਂ ਤੇ ਇਹਨਾਂ ਨੂੰ ਮੰਨਦੇ ਹੀ ਨਹੀਂ। ਇਹ ਜਿਹੜੇ ਟੋਲ ਪਲਾਜ਼ੇ ਆ, ਇਹ ਲੋਕ ਜਦੋਂ ਵੀ ਕਿਤੇ ਉੱਠਣਗੇ, ਇਹਦਾ ਵਿਰੋਧ ਲੋਕਾਂ ਨੂੰ ਕਰਨਾ ਬਣਦਾ। ਦੂਸਰੇ ਬੰਨੇ ਜੋ ਇਹ ਬਣਾ ਰਹੇ ਆ ਵੀ ਜਿਹੜੀ 1638 ਕਰੋੜ ਰੁਪਈਆ ਦੀ ਇਹਨਾਂ ਮੰਗ ਕੀਤੀ ਆ ਪੰਜਾਬ ਸਰਕਾਰ ਕੋਲੋਂ, ਉਹ ਗੈਰ ਵਾਜਬ ਆ। ਅਸੀਂ ਉਹ ਸਮਝਦੇ ਵੀ ਗੈਰ ਵਾਜਬ ਆ, ਉਹਦਾ ਕੋਈ ਤੁਕ ਨਹੀਂ ਬਣਦੀ। ਪੰਜਾਬ ਸਰਕਾਰ ਨੂੰ ਠੋਕਵਾਂ ਜਵਾਬ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ, ਪਰ ਇਹ ਦੇਣ ਜੋਗੇ ਨਹੀਂ। ਇਹ ਤੇ ਉਹਨਾਂ ਦੀ ਹਰ ਗੱਲ ਮੰਨ ਰਹੇ ਆ। ਜਿਹੜੀ ਵੀ ਉਹਨਾਂ ਦੀ ਨੀਤੀ ਆ ਰਹੀ ਆ, ਉਹਨੂੰ ਹੱਥ ਬੰਨ੍ਹ ਕੇ ਲਾਗੂ ਕਰ ਰਹੇ, ਜਿਸ ਤਰ੍ਹਾਂ ਸਿੱਖਿਆ ਨੀਤੀ, ਜਿਸ ਤਰ੍ਹਾਂ ਜਲ ਰੋਕਥਾਮ ਬਿੱਲ, ਜਿਸ ਤਰ੍ਹਾਂ ਹੋਰ ਬਾਕੀ ਚੀਜ਼ਾਂ। ਸਾਡਾ ਇਹੀ ਆ ਵੀ ਇਹ 1638 ਕਰੋੜ ਦਾ ਕੀ ਲੌਜਿਕ ਬਣਦਾ ਵਾ? ਇਹ ਕੋਈ ਲੌਜਿਕ ਨਹੀਂ ਬਣਦਾ। ਇਹ ਜੋ ਕਾਰਪੋਰੇਟ ਨੂੰ ਦੇ ਏਜੰਡੇ, ਕਾਰਪੋਰੇਟ ਨੂੰ ਮੁਨਾਫਾ ਖਟਾਉਣ ਵਾਸਤੇ, ਉਹਨਾਂ ਨੂੰ ਹੋਰ ਤਕੜਿਆ ਕਰਨ ਵਾਸਤੇ, ਲੋਕਾਂ ਦੀ ਲੁੱਟ ਕਰਨ ਵਾਸਤੇ, ਪੰਜਾਬ ਦੀ ਲੁੱਟ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਜਾ ਰਿਹਾ। ਪੰਜਾਬ ਦਾ ਤਾਂ ਉਹਨਾਂ ਨੇ 10,000 ਕਰੋੜ ਦਾ ਉਹ ਰੂਰਲ ਡਿਵੈਲਪਮੈਂਟ ਫੰਡ ਵੀ ਰੋਕ ਕੇ ਬੈਠੇ ਹੋਏ ਆ, ਹੋਰ ਬਾਕੀ ਰੋਕ ਕੇ ਬੈਠੇ ਕੁੰਦੇ ਨਹੀਂਗੇ। ਨਾ ਕੋਈ ਲਾਮਬੰਦੀ, ਨਾ ਕਿਤੇ ਮੁਜ਼ਾਹਰਾ, ਨਾ ਕੋਈ ਰੈਲੀ, ਨਾ ਕੋਈ ਪ੍ਰੋਟੈਸਟ, ਇਹ ਕਰ ਨਹੀਂ ਰਿਹਾ। ਇੱਕ ਤਰ੍ਹਾਂ ਦਾ ਇਹਨਾਂ ਦਾ ਵਾ। ਇਹ ਤੇ ਦੇਖੋ, ਪੰਜਾਬ ਦੇ ਲੋਕਾਂ ਨਾਲ ਸਰਾਸਰ ਧੋਖਾ ਵਾ, ਪੰਜਾਬ ਦੇ ਲੋਕਾਂ ਨਾਲ ਜ਼ਿਆਦਤੀ ਆ। ਅਸੀਂ ਪੰਜਾਬ ਦੀ ਸਰਕਾਰ ਨੂੰ ਕਵਾਂਗੇ ਵੀ ਇਹ ਬਿਲਕੁਲ ਇਹਦਾ ਠੋਕਵਾਂ ਜਵਾਬ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ।
ਜੀ ਪੰਨੂ ਸਾਹਿਬ, ਮੈਂ ਆਖਰੀ ਸਵਾਲ ਇੱਕ ਹੋਰ ਲਵਾਂਗਾ ਜਾਂਦਾ ਜਾਂਦਾ ਕਿ ਸਵਾਲ ਬੜੇ ਉੱਠੇ ਇਸ ਸੰਘਰਸ਼ ਦੇ ਦੌਰਾਨ ਤੁਹਾਡੇ ਦੇ ਉੱਪਰ, ਗੱਲਾਂ ਤਾਂ ਇੱਥੋਂ ਤੱਕ ਵੀ ਕਿਸਾਨ ਆਗੂਆਂ ਨੇ ਕਹੀਆਂ ਕਿ ਸਰਕਾਰਾਂ ਦੇ ਹੀ ਬਿਠਾਏ ਹੋਏ ਨੇ, ਕੀ ਕਹਿਣਾ ਚਾਹੋਗੇ ਇਹਦੇ ਤੇ?
ਹਾਂ, ਹਾਂਜੀ, ਇਹ ਦੇਖੋ, ਇਹ ਸ਼ੁਰੂ ਤੋਂ ਹੀ ਹੋਇਆ ਵਾ, ਸ਼ੁਰੂ ਤੋਂ ਹੀ ਵੀ ਇਹ ਸਰਕਾਰ ਨੇ ਬਣਾਏ ਜੀ। ਜਿਹੜੇ ਹੈਗੇ ਆ ਆਪਣੇ ਭਾਰਤੀ ਜਨਤਾ ਪਾਰਟੀ ਵਾਲੇ, ਉਹ ਕਹੀ ਜਾਂਦੇ ਆ ਆਮ ਆਦਮੀ ਪਾਰਟੀ ਨੇ ਬਹਾਏ ਸੀ, ਤੇ ਆਮ ਆਦਮੀ ਪਾਰਟੀ ਵਾਲੇ ਜਾਂ ਬਾਕੀ ਦੂਜੇ ਕਹੀ ਜਾਂਦੇ ਆ ਜੀ ਇਹ ਭਾਰਤੀ ਜਨਤਾ ਪਾਰਟੀ ਨੇ ਬਹਾਏ ਸੀ। ਤੇ ਇਹ ਜਿਸ ਤਰ੍ਹਾਂ ਦਾ ਬੁੱਧੀਜੀਵੀਆਂ ਦਾ ਰਵੱਈਆ ਵਾ, ਜਿਸ ਤਰ੍ਹਾਂ ਨੈਗੇਟਿਵਿਟੀ ਫੈਲਾਈ ਆ, ਜਿਸ ਤਰ੍ਹਾਂ ਬਾਕੀ ਦੇ ਲੋਕਾਂ ਨੇ, ਉਹਨਾਂ ਦਾ ਕੋਈ ਪੋਲੀਟੀਕਲ ਏਜੰਡਾ ਹੋ ਸਕਦਾ ਜਾਂ ਉਹ ਸਰਕਾਰ ਨਾਲ ਖਲੋਤੇ ਕਿਸ ਤਰ੍ਹਾਂ ਵਾ। ਇਹ ਦੇਖੋ, ਇਹ ਪਹਿਲੀ ਵਾਰ ਨਹੀਂ ਹੋਇਆ, ਇਹ ਕਈ ਵਾਰ ਪਹਿਲਾਂ ਵੀ ਹੋਇਆ। ਕਦੀ ਉਹ ਪਹਿਲੇ ਅੰਦੋਲਨ ਦਾ ਆਪਣੇ ਕੇਂਦਰ ਸਰਕਾਰ ਕਹਿ ਰਹੀ ਸੀ ਜੀ ਇਹ ਬੁੱਧੀ ਇਹ ਹੈ ਜੀ, ਇਹ ਅੰਦੋਲਨ ਜੀਵੀ ਆ ਜੀ, ਇਹ ਨਕਸਲੀ ਆ ਜੀ, ਇਹ ਖਾਲਿਸਤਾਨੀ ਆ ਜੀ, ਇਹ ਫਲਾਣੇ ਆ ਜੀ। ਇਸ ਤਰੀਕੇ ਦੇ ਟੈਗ ਇਹਨਾਂ ਦਾ ਕੰਮ ਹੁੰਦਾ ਲਗਾਉਣਾ। ਜਦੋਂ ਅਸੀਂ ਅੰਦੋਲਨ ਲੜ ਰਹੇ ਸੀ ਪਹਿਲਾਂ, ਉਦੋਂ ਅਕਾਲੀ ਦਲ ਵਾਲਿਆਂ ਦੇ ਕਾਂਗਰਸ ਨੇ, ਕਾਂਗਰਸ ਇਹਨਾਂ ਨੂੰ ਸਪਾਂਸਰ ਕਰ ਰਹੀ ਹੈ, ਕਾਂਗਰਸ ਇਹਨਾਂ ਨੂੰ ਸ਼ਹਿ ਦੇ ਕੇ ਲੜਾ ਰਹੀ ਹੈ। ਤੇ ਜਦੋਂ ਅਕਾਲੀ ਦਲ ਦੀ ਸਰਕਾਰ ਆ ਜਾਂਦੀ ਤਾਂ ਉਹ ਕਹਿ ਰਹੇ ਤੇ ਕਾਂਗਰਸ ਵਾਲੇ ਕਰ ਰਹੇ ਆ, ਤੇ ਕਦੀ ਜਦੋਂ ਦੂਜੇ ਦੀ ਸਰਕਾਰ ਆ ਜਾਂਦੀ ਤਾਂ ਦੂਜੇ ਤੇ ਦੋਸ਼ ਲਾਉਂਦੇ। ਇਹ ਇਹਨਾਂ ਦਾ ਆਪਣਾ ਰਾਜਨੀਤਿਕ ਜਿਸ ਤਰ੍ਹਾਂ ਦਾ ਇਹਨਾਂ ਦੀ ਮਨਸ਼ਾ ਵਾ, ਜਿਹੜੇ ਇਹਨਾਂ ਨੂੰ ਵਾਰੇ ਖਾਂਦੇ ਉਹ ਗੱਲ ਕਰਦੇ ਆ। ਦੇਖੋ, ਅਸੀਂ ਕਹਿ ਰਹੇ, ਅਸੀਂ ਤੁਹਾਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ, ਦੁਨੀਆ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਮੈਂ ਕਿ ਇਹ ਕਿਸੇ ਨੇ ਸਾਨੂੰ, ਕਿਸੇ ਨਾਲ ਸਾਡਾ ਕੋਈ ਸੰਬੰਧ ਨਹੀਂ। ਅਸੀਂ ਸਾਰਿਆਂ ਦੇ ਖਿਲਾਫ ਲੜ ਰਹੇ ਹਾਂ, ਟੋਟਲ ਦੇ ਖਿਲਾਫ ਲੜ ਰਹੇ ਹਾਂ। ਭਾਰਤੀ ਜਨਤਾ ਪਾਰਟੀ ਨੂੰ ਅਸੀਂ ਜੋ ਦੁਸ਼ਮਣ ਸਮਝਦੇ ਹਾਂ, ਆਮ ਆਦਮੀ ਪਾਰਟੀ ਨੂੰ, ਬਾਕੀ ਪਾਰਟੀਆਂ, ਕਾਂਗਰਸ, ਅਕਾਲੀ ਦਲ, ਜੋ ਵੀ ਇਹ ਪੋਲੀਟੀਕਲ ਸਿਸਟਮ ਆ, ਇਹ ਲੋਕਾਂ ਦਾ ਵੈਰੀ ਕਹਿੰਦੇ ਆ, ਸਮਾਜ ਦਾ ਵੈਰੀ ਆ। ਇਹ ਕਿਸਾਨਾਂ ਮਜ਼ਦੂਰਾਂ ਦੇ ਹਿੱਤਾਂ ਦਾ, ਉਹਨਾਂ ਦੇ ਕਿੱਤੇ ਦੀ ਤਬਾਹੀ ਜਿਹੜੀ ਆ ਇਹ ਕਰ ਰਿਹਾ ਵਾ ਇਹ ਸਾਰਾ ਜੋ ਵੀ ਇਹ ਪੋਲੀਟੀਕਲ ਸਿਸਟਮ ਆ। ਇਸ ਕਰਕੇ ਸਾਡੀ ਤੇ ਇਸ ਪ੍ਰਬੰਧ ਨਾਲ ਲੜਾਈ ਆ, ਇਸ ਸਿਸਟਮ ਨਾਲ ਲੜਾਈ ਆ। ਸਾਡਾ ਨਾ ਸਾਨੂੰ ਕਿਸੇ ਨੇ ਬਹਾਇਆ, ਨਾ ਕੋਈ ਸਾਨੂੰ ਉਠਾਉਣ ਵਾਲਾ। ਉਹਨਾਂ ਨੇ ਉਹ ਆਪਣੀ ਜੋ ਉਹਨਾਂ ਦੀਆਂ ਜੋ ਵੀ ਉਹਨਾਂ ਜ਼ੁਲਮ ਜ਼ਬਰ ਕੀਤਾ, ਉਹਨਾਂ ਸਲਾਹ ਨਾਲ ਕੀਤਾ, ਕੇਂਦਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਮਿਲੀ ਭੁਗਤ ਨਾਲ ਕੀਤਾ। ਇਹ ਸਾਡੀ ਪੁਖਤਾ ਜਿਹੜੀ ਆ, ਪੁਖਤਾ ਜਿਹੜਾ ਵਾ ਸਾਡੀ ਰਾਏ ਸਮਝ ਲਓ, ਪੁਖਤਾ ਜਿਹੜਾ ਵਾ ਸਾਡਾ ਸਮਝ ਕਹਿ ਲਓ, ਸਾਡੀ ਇਹ ਸਮਝ ਚੋਂ ਅਸੀਂ ਕਹਿ ਰਹੇ ਹਾਂ ਕਿ ਇਹ ਅਸੀਂ ਕਿਸੇ ਨੂੰ ਬਰੀ ਨਹੀਂ ਕਰਦੇ। ਅਸੀਂ ਤੇ ਇਹਨਾਂ ਸਾਰਿਆਂ ਦੇ ਖਿਲਾਫ ਹੀ ਇਹਨਾਂ ਨੂੰ ਇੱਕੇ ਹੀ ਲੜੀ 'ਚ ਪਰੋਨੇ ਆ ਤੇ ਇਹ ਸਾਰੇ ਇੱਕੇ ਏਜੰਡੇ ਨਾਲ ਕੰਮ ਕਰ ਰਹੇ ਆ। ਇਸ ਕਰਕੇ ਸਾਡੀ ਲੜਾਈ ਜਿਹੜੀ ਉਹ ਕਿਸਾਨ ਮਜ਼ਦੂਰ ਇੱਕ ਬੰਨੇ, ਮਲਕ ਭਾਗੋਂ ਦੀ ਅਗਵਾਈ ਇਹ ਕਰ ਰਹੇ ਆ ਤੇ ਕਿਸਾਨ ਮਜ਼ਦੂਰ ਜਿਹੜੇ ਭਾਈ ਲਾਲੋ ਆ, ਉਹਨਾਂ ਨੂੰ ਤਕੜਿਆਂ ਕਰਨ ਦੀ ਸਾਡੀ ਤੇ ਲੜਾਈ ਆ।
ਜੀ ਪੰਨੂ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਪ੍ਰੋਗਰਾਮ 'ਤੇ ਸ਼ਾਮਲ ਹੋਏ, ਸਾਰੀ ਗੱਲਾਂ ਤੇ ਉੱਪਰ ਸਾਂਝ ਪਾਈ, ਵਿਚਾਰ ਦਿੱਤੇ ਆਪਣੇ, ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਭੰਗੂ ਸਾਹਿਬ, ਤੁਸੀਂ ਸਾਡੇ ਕੋਲ ਸਾਨੂੰ ਮੌਕਾ ਦਿੱਤਾ ਆਪਣੇ ਚੈਨਲ ਦੇ ਉੱਤੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਦੋਸਤੋ, ਮੇਰੇ ਨਾਲ ਸੂਬਾ ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਸਤਨਾਮ ਸਿੰਘ ਪੰਨੂ ਸਾਹਿਬ ਜੁੜੇ ਹੋਏ ਸੀ। ਤਮਾਮ ਸਵਾਲ ਸੀ ਜਿਨ੍ਹਾਂ ਦੇ ਜਵਾਬ ਦਿੱਤੇ ਤੇ ਜੋ ਵੀ ਸਮੇਂ-ਸਮੇਂ ਦੇ ਉੱਪਰ ਜਾਣਕਾਰੀ ਹੋਊਗੀ ਉਹ ਹਾਸਲ ਕਰਕੇ ਤੁਹਾਡੇ ਤੱਕ ਅਸੀਂ ਖਬਰ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਰਹਾਂਗੇ। ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Sath Television.